ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜ ਜਿਵੇਂ ਤੁਹਾਨੂੰ ਦੱਸਿਆ ਹੋਇਆ ਹੈਗਾ ਕਿ ਪੰਜਾਬ ਦਾ ਜੇਕਰ ਤੁਸੀਂ ਕੋਈ ਵੀ ਪੇਪਰ ਦੇਣਾ ਹੈਗਾ, ਚਾਹੇ ਜੇਲ੍ਹ ਵਾਰਡਨ ਦਾ ਦੇਣਾ, ਚਾਹੇ ਅੱਗੇ ਪੁਲਿਸ ਦੀ ਭਰਤੀ ਦਾ ਦੇਣਾ, ਚਾਹੇ ਕੋਈ ਵੀ ਦੇਣਾ ਰਾਜੇ, ਠੀਕ ਹੈ, ਤਾਂ ਉਹਨਾਂ ਸਾਰਿਆਂ ਦੇ ਜੇਕਰ ਪੇਪਰਾਂ ਦੀ ਤੁਸੀਂ ਵਧੀਆ ਢੰਗ ਨਾਲ ਤਿਆਰੀ ਕਰਨੀ ਹੈ, ਤਾਂ ਤੁਹਾਨੂੰ ਪਤਾ ਕਿ ਇਹਨਾਂ ਦੇ ਵਿੱਚ ਸਟੈਟਿਕ ਜੀਕੇ ਦੇ ਜੇ ਪ੍ਰਸ਼ਨ ਆਉਂਦੇ ਉਹ ਨਾ ਪੀ ਵਾਈ ਕਿਊ ਜ਼ਿਆਦਾ ਆਉਂਦੇ ਆ। ਤਾਂ ਉਹ ਪੀ ਵਾਈ ਕਿਊ ਦੀ ਰਾਜੇ ਜਿਹੜਾ ਕੋਰਸ ਪੀ ਵਾਈ ਕਿਊ ਦਾ ਇਕੱਲੇ ਦਾ ਹੀ ਜੇਕਰ ਤੁਸੀਂ ਬੁੱਕ ਵੀ ਲੈਣ ਜਾਓਗੇ, ਹਜ਼ਾਰ ਰੁਪਏ ਦੀ ਬੁੱਕ ਹੈ ਜੇ ਸਹੀ ਲੈਣੀ ਹੈਗੀ। ਜੇ ਕੋਰਸ ਲੈਣਾ ਹੈਗਾ ਇਹਦਾ ਡਿਟੇਲ ਦੇ ਵਿੱਚ ਜਿਵੇਂ ਤੁਹਾਨੂੰ ਮੈਂ ਕਰਵਾ ਰਿਹਾ, ਤਿੰਨ ਦੋ ਹਜ਼ਾਰ ਪੰਦਰਾਂ ਸੌ ਦਾ ਇਕੱਲਾ ਕੋਰਸ ਕੋਰਸ ਹੈ ਜਿਹੜਾ ਤੁਹਾਨੂੰ ਮੈਂ ਫ੍ਰੀ ਦੇ ਵਿੱਚ ਕਰਵਾ ਰਿਹਾ ਹੈਗਾ। ਵੱਧ ਤੋਂ ਵੱਧ ਕੈਂਡੀਡੇਟ ਦਾ ਜੀ ਇਹਦੇ ਵਿੱਚ ਜੁਆਇਨ ਕਰਨਾ, ਸਾਰੇ ਤੋਂ ਵੱਧ ਕੈਂਡੀਡੇਟਾਂ ਨੇ ਇਹਦੇ ਵਿੱਚ ਵੀਡੀਓ ਨੂੰ ਸ਼ੇਅਰ ਕਰਨਾ, ਇਹ ਤੁਹਾਡਾ ਕੰਮ ਹੈ। ਬਾਕੀ ਰਾਜੇ ਇਹ ਤੁਹਾਡੇ ਗਰੁੱਪ ਡੀ ਦੇ ਪੇਪਰ ਵਾਸਤੇ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੈ। ਜਿਹੜੇ ਬੱਚਿਆਂ ਨੇ ਪੇਪਰ ਦੇਣਾ ਆਪਣਾ ਦੂਸਰਾ ਤਿੰਨ ਸੌ ਪੰਜਾਬ ਹਰਿਆਣਾ ਹਾਈ ਕੋਰਟ ਵਾਲਾ, ਗਰੁੱਪ ਡੀ ਦਾ ਜਾਂ ਕਲਰਕ ਦਾ, ਪਟਵਾਰੀ, ਸਾਰੇ ਪੇਪਰਾਂ ਵਾਸਤੇ ਕਲਾਸਾਂ ਸਫੀਸ਼ੀਐਂਟ ਹੈ। ਜੇਕਰ ਰਾਜੇ ਕੋਈ ਕੈਂਡੀਡੇਟ ਫੁੱਲ ਬੈਚ ਲੈਣਾ ਚਾਹੁੰਦਾ ਆਪਣੇ ਕਿਸੇ ਵੀ ਕੋਰਸ ਦਾ, ਤਾਂ ਤੁਸੀਂ ਆਪਣੀ ਐਪ ਡਾਊਨਲੋਡ ਕਰ ਸਕਦੇ ਹੋ ਕਲਾਸ ਪਲੱਸ। ਇਹ ਐਪ ਰਾਜੇ ਆਈਫੋਨ ਵਾਲੇ ਬੱਚਿਆਂ ਨੇ ਡਾਊਨਲੋਡ ਕਰਨੀ ਹੈ। ਜੇਕਰ ਕਿਸੇ ਬੱਚੇ ਕੋਲ ਐਂਡਰੋਇਡ ਫੋਨ ਹੈ ਰਾਜੇ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਦੀਪ ਭੁੱਲਰ ਐਜੂਕੇਸ਼ਨ ਅਰਾ। ਇਹ ਐਪ ਤੁਸੀਂ ਪਲੇ ਸਟੋਰ ਤੋਂ ਡਾਊਨਲੋਡ ਕਰ ਸਕਦੇ ਹੋ ਰਾਜੇ। ਅਠੱਤਰ ਇੱਕ ਅਠਤਾਲੀ ਪਚਾਸੀ ਨੌ ਸੌ ਪੰਦਰਾਂ ਇਹ ਆਪਣਾ ਮੋਬਾਈਲ ਨੰਬਰ ਹੈ। ਜੇਕਰ ਕਿਸੇ ਬੱਚੇ ਨੂੰ ਐਪ ਪ੍ਰਤੀ ਕੋਈ ਪ੍ਰੋਬਲਮ ਆਉਂਦੀ ਹੈ, ਐਪ ਦੇ ਵਿੱਚ ਤੁਹਾਨੂੰ ਸਾਰੇ ਲੈਕਚਰ ਇੰਗਲਿਸ਼ ਅਤੇ ਪੰਜਾਬੀ ਦੇ ਵਿੱਚ ਮਿਲਣਗੇ। ਇੰਗਲਿਸ਼ ਤੇ ਮੈਥ ਤੁਹਾਨੂੰ ਟ੍ਰਿਕਸ ਨਾਲ ਕਰਵਾਇਆ ਜਾਂਦਾ। ਸਾਰੀਆਂ ਕਲਾਸਾਂ ਨਾਲ ਪੀ ਡੀ ਐਫ ਹੋਣਗੇ, ਸਾਰੀਆਂ ਕਲਾਸਾਂ ਜ਼ੀਰੋ ਲੈਵਲ ਤੋਂ ਹੋਣਗੀਆਂ, ਠੀਕ ਹੈ ਜੀ। ਕੰਪਲੀਟ ਸਿਲੇਬਸ ਹੋਣਾ, ਬਾਹਰੋਂ ਕੋਈ ਵੀ ਚੀਜ਼ ਲੈਣ ਦੀ ਤੁਹਾਨੂੰ ਲੋੜ ਨਹੀਂ ਹੈਗੀ। ਇਹਦੇ 'ਤੇ ਪਝੱਤਰ ਪਰਸੈਂਟ ਆਫ ਚੱਲ ਰਿਹਾ ਰਾਜੇ, ਠੀਕ ਹੈ ਜੀ। ਜੇਕਰ ਤੁਸੀਂ ਕਿਤੇ ਆਫਲਾਈਨ ਕਲਾਸਾਂ ਲਾਉਣ ਜਾਂਦੇ ਹੋ, ਦਸ ਦਿਨਾਂ ਦੇ ਕਿਰਾਏ ਦੇ ਵਿੱਚ ਤੁਸੀਂ ਘੱਟੋ ਘੱਟ ਛੇ ਸੱਤ ਮਹੀਨਿਆਂ ਦਾ, ਸਾਲ ਦਾ ਬੈਚ ਲੈ ਸਕਦੇ ਹੋ, ਠੀਕ ਹੈ ਜੀ। ਅਤੇ ਇਹ ਆਫਰ ਆ ਜੀ ਬਸ ਹੁਣ ਲਿਮਟਿਡ ਸਮੇਂ ਤੱਕ ਹੀ ਹੈਗਾ, ਤੁਹਾਡਾ ਦੋ ਤਰੀਕ ਤੱਕ ਇਹ ਆਫਰ ਚੱਲਣਾ ਹੈਗਾ ਬਸ, ਇਸ ਤੋਂ ਬਾਅਦ ਨਹੀਂ, ਕਿਉਂਕਿ ਕਾਫੀ ਟਾਈਮ ਹੋ ਗਿਆ ਰਾਜੇ, ਬੱਚੇ ਕਹਿੰਦੇ ਅੱਗੇ ਦੀ ਅੱਗੇ, ਤਾਂ ਕਰਕੇ। ਚਲੋ, ਕਹਿੰਦੇ ਜਿਹੜੀਆਂ ਆਪਣੀਆਂ ਸਭ ਤੋਂ ਪਹਿਲਾਂ ਓਲੰਪਿਕ ਗੇਮਸ ਹੋਈਆਂ ਸੀ, ਤੁਹਾਡੇ ਤੋਂ ਪਹਿਲਾ ਪ੍ਰਸ਼ਨ ਇਹੀ ਪੁੱਛਿਆ ਜਾ ਸਕਦਾ ਕਿ ਸਭ ਤੋਂ ਪਹਿਲਾਂ ਜਿਹੜੀਆਂ ਓਲੰਪਿਕ ਗੇਮਸ ਹੋਈਆਂ ਸੀਗੀਆਂ, ਇਹ ਕਿੱਥੇ ਹੋਈਆਂ ਸੀਗੀਆਂ? ਸਭ ਤੋਂ ਪਹਿਲਾਂ ਰਾਜੇ ਇਹ ਜਿਹੜੀਆਂ ਹੋਈਆਂ ਸੀਗੀਆਂ, ਉਹਦੀ ਆਪਾਂ ਬਾਅਦ 'ਚ ਗੱਲ ਕਰਾਂਗੇ, ਪਹਿਲਾਂ ਕਦੋਂ ਹੋਈਆਂ ਸੀ ਇਹ ਗੱਲ ਧਿਆਨ ਨਾਲ ਸੁਣ ਲਓ। ਪਹਿਲੀਆਂ ਓਲੰਪਿਕ ਗੇਮਾਂ ਜਿਹੜੀਆਂ ਹੋਈਆਂ ਸੀ, ਉਹ ਅਠਾਰਾਂ ਸੌ ਛਿਆਨਵੇਂ ਦੇ ਵਿੱਚ ਹੋਈਆਂ ਸੀਗੀਆਂ, ਠੀਕ ਹੈ ਜੀ। ਪਹਿਲੀਆਂ ਜਿਹੜੀਆਂ ਓਲੰਪਿਕ ਗੇਮਾਂ ਹੋਈਆਂ ਸੀਗੀਆਂ, ਉਹ ਅਠਾਰਾਂ ਸੌ ਛਿਆਨਵੇਂ ਦੇ ਵਿੱਚ ਹੋਈਆਂ ਸੀਗੀਆਂ। ਕਹਿੰਦੇ ਹੋਈਆਂ ਕਿੱਥੇ ਸੀ ਇਹ, ਉਹ ਪੁੱਛ ਰਹੇ ਨੇ। ਤਾਂ ਹੋਈਆਂ ਸੀ ਰਾਜੇ ਇਹ ਐਥਨ ਗ੍ਰੀਸ, ਐਥਨ ਗ੍ਰੀਸ, ਠੀਕ ਹੈ ਜੀ। ਉੱਥੇ ਇਹ ਪਹਿਲੀਆਂ ਜਿਹੜੀਆਂ ਓਲੰਪਿਕ ਗੇਮਾਂ ਹੈਗੀਆਂ ਉਹ ਹੋਈਆਂ ਸੀਗੀਆਂ ਗੀਆਂ। ਤਾਂ ਕਰਕੇ ਬਹੁਤ ਹੀ ਜ਼ਿਆਦਾ ਇਹਦਾ ਇੱਕ ਮਹੱਤਵਪੂਰਨ ਯੋਗਦਾਨ ਆ ਰਾਜੇ ਪੇਪਰਾਂ ਦੇ ਵਿੱਚ ਓਲੰਪਿਕ ਗੇਮਾਂ ਬਾਰੇ। ਫਿਲਹਾਲ ਆਪਾਂ ਕਰੰਟ ਅਫੇਅਰ ਦੇ ਵਿੱਚ ਨਾਲ ਦੀ ਨਾਲ ਕਰਦੇ ਜਾ ਰਹੇ ਹਾਂ। ਕਈ ਵਾਰੀ ਪ੍ਰਸ਼ਨ ਪੁੱਛ ਲਏ ਕੋਈ ਤੁਹਾਡੇ ਤੋਂ, ਠੀਕ ਹੈ ਜੀ, ਤਾਂ ਕਰਕੇ ਮੈਂ ਤੁਹਾਨੂੰ ਪਹਿਲਾਂ ਇਹ ਚੀਜ਼ ਕਰਵਾਤੀ। ਬਾਕੀ ਰਾਜੇ ਇਹਦੇ ਵਿੱਚ ਤੁਸੀਂ ਸੁਣਿਆ ਦੇਖਿਆ ਹੋਣਾਗਾ, ਚਾਰ ਤਰ੍ਹਾਂ ਦੇ ਇਹਦੇ ਵਿੱਚ ਉਹ ਹੁੰਦੇ ਹੈਗੇ, ਜਿਹੜਾ ਇਹਦਾ ਲੋਗੋ ਜਿਹਾ ਹੁੰਦਾ ਗਾ, ਇਸ ਤਰ੍ਹਾਂ ਹੁੰਦਾ ਇਹਦਾ ਲੋਗੋ।
ਇਸ ਤਰ੍ਹਾਂ, ਠੀਕ ਹੈ ਜੀ, ਐਂ ਜੀ ਲੋਗੋ ਬਣਿਆ ਵਾ ਹੁੰਦਾ ਇਹਦਾ। ਠੀਕ ਹੈ ਜੀ, ਇਹ ਗੱਲ ਯਾਦ ਰੱਖਣੀ ਹੈ। ਜਿਹੜਾ ਇਹ ਲੋਗੋ ਹੁੰਦਾ ਰਾਜੇ, ਠੀਕ ਹੈ ਜੀ, ਲੋਗੋ ਨੂੰ ਕੀ ਕਹਿੰਦੇ ਆ? ਇਹਨੂੰ ਕਹਿੰਦੇ ਆ ਆਪਾਂ ਓਲੰਪਿਕ ਰਿੰਗ। ਇਹ ਕੀ ਚੀਜ਼ ਸ਼ੋਅ ਕਰਦਾ ਰਾਜੇ? ਇਹ ਆਪਣੇ ਫਾਈਵ ਕੰਟੀਨੈਂਟ ਸ਼ੋਅ ਕਰਦਾ। ਜਿਸ ਨੂੰ ਪੁੱਛੇ ਕਾਹਨੂੰ ਸ਼ੋਅ ਕਰਦਾ ਇਹ, ਤੁਸੀਂ ਕਹਿ ਦੇਣਾ ਜੀ ਇਹ ਸਾਡੇ ਫਾਈਵ ਜਿਹੜੇ ਪੰਜ ਕੰਟੀਨੈਂਟ ਹੈਗੇ ਉਹਨਾਂ ਨੂੰ ਸ਼ੋਅ ਕਰਦਾ ਹੈਗਾ। ਕਿਹੜੇ ਕਿਹੜੇ ਪੰਜ ਕੰਟੀਨੈਂਟ ਆਪਣੇ, ਕੋਈ ਕਹਿੰਦੇ ਦੱਸ ਸਕਦਾ? ਚਲੋ ਮੈਂ ਹੀ ਦੱਸ ਦਿੰਦਾ ਗਾ। ਜਿਹੜੇ ਆਪਣੇ ਪੰਜ ਕੰਟੀਨੈਂਟ ਹੈ, ਪਹਿਲ ਨੰਬਰ 'ਤੇ ਅਫਰੀਕਾ ਕੰਟੀਨੈਂਟ, ਦੂਜੇ ਨੰਬਰ 'ਤੇ ਅਮਰੀਕਾ ਕੰਟੀਨੈਂਟ, ਤੀਜੇ 'ਤੇ ਏਸ਼ੀਆ ਆਪਣੇ ਵਾਲਾ, ਚੌਥੇ ਯੂਰਪ, ਪੰਜਵੇਂ 'ਤੇ ਓਸ਼ੀਨੀਆ। ਠੀਕ ਹੈ ਜੀ, ਤਾਂ ਇਹ ਪੰਜ ਕੰਟੀਨੈਂਟਾਂ ਨੂੰ ਆਪਣਾ ਸ਼ੋਅ ਕਰਦਾ ਗਾ। ਬਹੁਤ ਹੀ ਮਹੱਤਵਪੂਰਨ ਆਪਣੇ ਵਾਸਤੇ ਇੱਕ ਚੀਜ਼ ਹੈ ਜਿਹੜੀ ਤੁਹਾਨੂੰ ਪੇਪਰ ਦੇ ਵਿੱਚ ਕਦੋਂ ਵੀ ਪੁੱਛੀ ਜਾ ਸਕਦੀ ਹੈ ਕਿ ਕਿੰਨੇ ਕਿੰਨੇ ਕਲਰ ਸ਼ੋਅ ਹੁੰਦੇ ਆ, ਪੰਜ। ਠੀਕ ਹੈ ਜੀ, ਕਿਹੜਾ ਕਲਰ ਕਿਹਨੂੰ ਸ਼ੋਅ ਕਰਦਾ ਉਹ ਵੀ ਤੁਹਾਨੂੰ ਮੈਂ ਦੱਸਤਾ। ਠੀਕ ਹੈ ਜੀ, ਪੰਜ ਕਲਰ ਆ ਜਿਹੜੇ ਇਹਨਾਂ ਨੂੰ ਸ਼ੋਅ ਕਰਦੇ ਆ। ਚਲੋ ਇਸ ਤੋਂ ਬਾਅਦ ਅਗਲੇ 'ਤੇ ਚੱਲਦੇ ਆ। ਕਹਿੰਦੇ ਜਿਹੜਾ ਸ਼ਿਮਲਾ ਪੈਕਟ ਹੋਇਆ ਸੀ, ਜਿਹਨੂੰ ਆਪਾਂ ਸ਼ਿਮਲਾ ਸਮਝੌਤਾ ਕਹਿ ਦਿੰਦੇ ਆ, ਇਹ ਭਾਰਤ ਦਾ ਕਿਹੜੇ ਦੇਸ਼ ਦੇ ਨਾਲ ਹੋਇਆ ਸੀਗਾ? ਠੀਕ ਹੈ ਜੀ, ਭਾਰਤ ਦਾ ਕਿਹੜੇ ਦੇਸ਼ ਦੇ ਨਾਲ ਇਹ ਕਹਿੰਦੇ ਜਿਹੜਾ ਸ਼ਿਮਲਾ ਸਮਝੌਤਾ ਗਾ ਇਹ ਹੋਇਆ ਸੀਗਾ, ਇਹ ਪੁੱਛ ਰਹੇ ਨੇ ਆਪਾਂ ਤੋਂ ਜੀ। ਠੀਕ ਹੈ, ਕਿਹੜਾ ਚੋਬਰ ਦੱਸੂਗਾ ਜੀ ਇਹਦਾ ਪ੍ਰਸ਼ਨ ਦਾ ਸਹੀ ਆਨਸਰ ਕੀ ਹੈਗਾ? ਏ ਨੰਬਰ ਆਪਸ਼ਨ, ਸ਼੍ਰੀਲੰਕਾ ਨਾਲ ਹੋਇਆ ਸੀ, ਕਿਤੇ ਹੋਇਆ ਸੀ? ਗਲਤ ਆ ਸੋਹਣੇ ਹੋਈ ਆਪਸ਼ਨ ਹੀ ਗਲਤ ਦਿੱਤੀ ਹੋਈ ਇਹਨਾਂ ਨੇ। ਠੀਕ ਹੈ ਜੀ, ਜਿਹੜਾ ਇਹ ਹੋਇਆ ਸੀ ਇਹ ਹੋਇਆ ਸੀ ਆਪਣਾ ਪਾਕਿਸਤਾਨ ਦੇ ਨਾਲ। ਠੀਕ ਹੈ, ਪਾਕਿਸਤਾਨ ਦੇ ਨਾਲ ਹੋਇਆ ਸੀਗਾ ਸ਼ਿਮਲਾ ਪੈਕਟ। ਕਿਹਦੇ ਨਾਲ ਹਸਤਾਖਰ ਹੋਏ ਸੀਗੇ? ਚਲੋ, ਇਸ ਸੰਧੀ ਦੇ ਪਾਕਿਸਤਾਨ ਦੇ ਰਾਸ਼ਟਰਪਤੀ ਜ਼ੁਲਫਿਕਾਰ ਅਲੀ ਭੁੱਟੋ, ਠੀਕ ਹੈ ਜੀ, ਅਤੇ ਭਾਰਤ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ, ਠੀਕ ਹੈ ਜੀ, ਦੁਆਰਾ ਸ਼ਿਮਲਾ ਵਿੱਚ, ਜਿਸ ਨੂੰ ਸ਼ਿਮਲਾ ਸ਼ਿਮਲਾ ਪੈਕਟ ਵੀ ਕਹਿੰਦੇ ਹਨ, ਤੇ ਹਸਤਾਖਰ ਕੀਤੇ ਗਏ ਸੀ। ਇਹ ਐਗਰੀਮੈਂਟ ਹੋਇਆ ਕਦੋਂ ਸੀ? ਸ਼ਿਮਲਾ ਐਗਰੀਮੈਂਟ ਹੋਇਆ ਸੀ ਉੱਨੀ ਸੌ ਬਹੱਤਰ ਦੇ ਵਿੱਚ। ਠੀਕ ਹੈ ਜੀ, ਤਾਂ ਉਦੋਂ ਹੋਇਆ ਸੀਗਾ। ਆਪਣੇ ਵਾਲੇ ਪਾਸੋਂ ਇੰਦਰਾ ਗਾਂਧੀ ਜੀ ਸੀਗੇ, ਠੀਕ ਹੈ ਜੀ, ਅਤੇ ਉਹਨਾਂ ਦੇ ਪਾਸੋਂ ਹੈਗਾ ਸੀ ਜ਼ੁਲਫਿਕਾਰ ਅਲੀ ਭੁੱਟੋ। ਓਕੇ, ਚਲੋ ਹਾਂ, ਦੂਸਰੀ ਗੱਲ ਡਾਇਰੈਕਟ ਸਾਡੇ ਤੋਂ ਇਹ ਪੁੱਛ ਸਕਦਾ ਕਿ ਸ਼ਿਮਲਾ ਐਗਰੀਮੈਂਟ ਹੋਇਆ ਕਦੋਂ ਸੀਗਾ, ਤਾਂ ਉੱਨੀ ਸੌ ਬਹੱਤਰ। ਠੀਕ ਹੈ, ਇੱਥੋਂ ਵੀ ਤੁਹਾਡਾ ਪ੍ਰਸ਼ਨ ਬਣ ਸਕਦਾ ਹੈ। ਪੇਪਰ ਤੁਹਾਨੂੰ ਦੱਸ ਰਿਹਾ ਕਿ ਪੇਪਰ ਵਾਲਾ ਕਿਤੋਂ ਮਰਜ਼ੀ ਪ੍ਰਸ਼ਨ ਬਣਾ ਸਕਦਾ ਹੈਗਾ, ਉਹ ਤੁਹਾਡੇ ਡਿਪੈਂਡ ਕਰਦਾ ਤੁਸੀਂ ਉਹ ਚੀਜ਼ ਨੂੰ ਪੜ੍ਹ ਸਕਦੇ ਹੋ ਕਿ ਨਹੀਂ ਪੜ੍ਹ ਸਕਦੇ। ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਤੁਸੀਂ ਸਿਰਫ ਵੀਡੀਓ 'ਤੇ ਜਾਣਾ, ਪ੍ਰਸ਼ਨ ਨੰਬਰਿੰਗ 'ਤੇ ਜਾਣਾ ਕਿ ਪਹਿਲਾ ਪ੍ਰਸ਼ਨ ਆ ਗਿਆ ਜੀ, ਦੁਬਾਰਾ ਇਹ ਫਲਾਨਾ ਆ ਗਿਆ ਤੇ ਅਮਕਾ ਆ ਗਿਆ, ਠੀਕ ਹੈ, ਉਹ ਚੀਜ਼ ਨਹੀਂ ਦੇਖਣੀ ਤੁਸੀਂ। ਕਹਿੰਦੇ ਤਰਾਇਨ ਦੀ ਪਹਿਲੀ ਲੜਾਈ ਕਿਸ ਵਿਚਕਾਰ ਲੜੀ ਗਈ ਸੀਗੀ? ਤਰਾਇਨ ਦੀ ਪਹਿਲੀ ਲੜਾਈ ਕਿਸ ਵਿਚਕਾਰ ਲੜੀ ਗਈ ਸੀ? ਤੁਹਾਨੂੰ ਡਾਇਰੈਕਟ ਪ੍ਰਸ਼ਨ ਪੇਪਰ ਦੇ ਵਿੱਚ ਇਹੀ ਪੁੱਛਿਆ ਗਿਆ ਕਿ ਤਰਾਇਨ ਦੀ ਲੜਾਈ ਹੋਈ ਕਦੋਂ ਸੀਗੀ, ਤਾਂ ਤਰਾਇਨ ਦੀਆਂ ਸੋਹਣਿਓ ਦੋ ਲੜਾਈਆਂ ਹੋਈਆਂ, ਇੱਕ ਗਿਆਰਾਂ ਸੌ ਇਕਾਨਵੇਂ ਦੇ ਵਿੱਚ ਹੋਈ ਸੀ, ਇੱਕ ਗਿਆਰਾਂ ਸੌ ਬਾਨਵੇਂ ਦੇ ਵਿੱਚ ਹੋਈ ਸੀਗੀ।
ਹੁਣ ਇਹਦੇ ਬਾਰੇ ਗੱਲ ਕਰ ਲਈਏ। ਇਹ ਹੋਈ ਸੀ ਰਾਜੇ ਮੁਹੰਮਦ ਗੌਰੀ ਅਤੇ ਪ੍ਰਿਥਵੀ ਰਾਜ ਚੌਹਾਨ। ਜਿਹੜੀ ਪਹਿਲੀ ਗਿਆਰਾਂ ਸੌ ਇਕਾਨਵੇਂ ਦੇ ਵਿੱਚ ਤਰੈਨ ਦੀ ਪਹਿਲੀ ਲੜਾਈ ਹੋਈ ਸੀ, ਉਹਦੇ ਵਿੱਚ ਮੁਹੰਮਦ ਗੋਰੀ ਅਤੇ ਪ੍ਰਿਥਵੀ ਰਾਜ ਚੌਹਾਨ ਦੀ ਲੜਾਈ ਹੋਈ ਸੀਗੀ। ਇਹਦੇ ਵਿੱਚ ਪ੍ਰਿਥਵੀ ਰਾਜ ਚੌਹਾਨ ਸੀ ਜਿਹੜਾ, ਉਹ ਜਿੱਤ ਗਿਆ ਸੀਗਾ। ਉਹਨੇ ਕੀ ਕਰਿਆ, ਜਿਹੜਾ ਮੁਹੰਮਦ ਗੋਰੀ ਸੀ ਉਹਨੂੰ ਕਹਿੰਦਾ ਚੱਲ ਯਾਰ ਮੈਂ ਤੈਨੂੰ ਛੱਡ ਦਾਂਗਾ, ਛੱਡਤਾ ਉਹਨੂੰ। ਠੀਕ ਹੈ ਜੀ, ਰਹਿਮ ਕਰ ਲਓ ਜਾਂ ਦਰਿਆ ਦਿਲੀ ਸਮਝ ਲਓ, ਚਾਹੇ ਉਹਦੀ ਬੇਵਕੂਫੀ ਸਮਝ ਲਓ। ਜੇ ਉਹ ਮੁਹੰਮਦ ਗੋਰੀ ਨੂੰ ਪ੍ਰਿਥਵੀ ਰਾਜ ਚੌਹਾਨ ਉਸ ਦਿਨ ਮਾਰ ਦਿੰਦਾ ਤਾਂ ਅੱਜ ਭਾਰਤ ਦਾ ਜਿਹੜਾ ਇਤਿਹਾਸ ਆ ਉਹ ਕਾਫੀ ਚੇਂਜ ਹੋਣਾ ਸੀਗਾ, ਕਿਉਂਕਿ ਪ੍ਰਿਥਵੀ ਰਾਜ ਚੌਹਾਨ ਇੱਕ ਘੈਂਟ ਜਿਹਾ ਬੰਦਾ ਸੀਗਾ। ਠੀਕ ਹੈ, ਪਰ ਇਸ ਤੋਂ ਬਾਅਦ ਜਿਹੜਾ ਇਹ ਬੰਦਾ ਸੀ ਮੁਹੰਮਦ ਗੋਰੀ, ਇਹ ਬੇਕਾਰ ਬੰਦਾ ਸੀਗਾ। ਜਦੋਂ ਉਹਨੇ ਇੱਕ ਵਾਰੀ ਪ੍ਰਿਥਵੀ ਰਾਜ ਚੌਹਾਨ ਨੇ ਛੱਡਤਾ, ਫਿਰ ਇਹਨੇ ਗਿਆਰਾਂ ਸੌ ਬਾਨਵੇਂ ਦੇ ਵਿੱਚ ਫਿਰ ਹਮਲਾ ਕੀਤਾ। ਇਸ ਵਾਰ ਵੀ ਦੂਜੀ ਜੰਗ ਵੀ ਹੋਈ ਸੀ ਤਰਾਇਨ ਦੀ, ਉਹ ਵੀ ਮੁਹੰਮਦ ਗੋਰੀ ਅਤੇ ਪ੍ਰਿਥਵੀ ਰਾਜ ਚੌਹਾਨ ਦੇ ਵਿੱਚ ਹੀ ਹੋਈ ਸੀਗੀ। ਦੂਜੀ ਵਾਰ ਕੀ ਹੋਇਆ? ਦੂਜੀ ਵਾਰ ਮੁਹੰਮਦ ਗੋਰੀ ਜਿੱਤ ਗਿਆ। ਪਹਿਲੀ ਦੇ ਵਿੱਚ ਤਾਂ ਪ੍ਰਿਥਵੀ ਰਾਜ ਚੌਹਾਨ ਜਿੱਤਿਆ ਸੀ ਗਿਆਰਾਂ ਸੌ ਇਕਾਨਵੇਂ ਵਾਲੀ ਦੇ ਵਿੱਚ, ਉਹਨੇ ਨੂੰ ਜਿਉਂਦਾ ਛੱਡਤਾ ਸੀਗਾ। ਜਦੋਂ ਗਿਆਰਾਂ ਸੌ ਬਾਨਵੇਂ ਦੇ ਵਿੱਚ ਜੁੰਗੀ ਦੂਜੀ ਜੰਗ ਹੋਈ, ਉਹਦੇ ਵਿੱਚ ਮੁਹੰਮਦ ਗੋਰੀ ਜਿੱਤ ਗਿਆ। ਤਾਂ ਇਹਨੇ ਉਹ ਗਲਤੀ ਨਹੀਂ ਕੀਤੀ ਜਿਹੜੀ ਪ੍ਰਿਥਵੀ ਰਾਜ ਚੌਹਾਨ ਨੇ ਕੀਤੀ ਸੀ। ਪ੍ਰਿਥਵੀ ਰਾਜ ਚੌਹਾਨ ਨੂੰ ਉਹਨੇ ਨਾਲ ਦੇ ਨਾਲ ਹੀ ਮਾਰਤਾ ਸੀਗਾ। ਠੀਕ ਹੈ ਜੀ, ਤਾਂ ਦੂਜੀ ਜੰਗ ਦੇ ਵਿੱਚ ਗੋਰੀ ਜਿੱਤਿਆ ਸੀਗਾ ਮਾਰ ਕੇ ਉਹਨੂੰ। ਪਹਿਲੀ ਦੇ ਵਿੱਚ ਕੌਣ ਜਿੱਤਿਆ ਸੀ? ਪ੍ਰਿਥਵੀ ਰਾਜ ਚੌਹਾਨ। ਆਹ ਲਿਖਿਆ ਹੋਇਆ ਹੈਗਾ। ਠੀਕ ਹੈ ਜੀ, ਸੈਕਿੰਡ ਬੈਟਲ ਆਫ ਤਰਾਇਨ ਗਿਆਰਾਂ ਸੌ ਬਾਨਵੇਂ ਦੇ ਵਿੱਚ ਹੋਈ ਸੀ, ਪਹਿਲੀ ਗਿਆਰਾਂ ਸੌ ਇਕਾਨਵੇਂ ਦੇ ਵਿੱਚ ਹੋਈ ਸੀਗੀ। ਹੋਈ ਕਿੱਥੇ ਸੀ? ਇਹ ਤਰੇਨ ਦੇ ਵਿੱਚ ਹੀ ਹੋਈ ਸੀ। ਠੀਕ ਹੈ ਜੀ, ਰਿਜ਼ਲਟ ਕੀ ਸੀ? ਮੁਹੰਮਦ ਗੋਰੀ ਡਿਫੀਟ ਪ੍ਰਿਥਵੀ ਰਾਜ ਚੌਹਾਨ, ਦੋਨਾਂ ਦੇ ਵਿਚਕਾਰ ਹੋਈ ਸੀ ਇਹ ਜੰਗ। ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਪਾਸੇ। ਕਹਿੰਦੇ ਸੂਰਜ ਅਤੇ ਚੰਦ ਧਰਤੀ ਉੱਤੇ ਖਿੱਚਣ ਨਾਲ ਸਮੁੰਦਰ ਵਿੱਚ ਪੈਦਾ ਹੋਣ ਵਾਲੀ ਲਹਿਰ ਨੂੰ ਕੀ ਕਿਹਾ ਜਾਂਦਾ ਹੈਗਾ? ਠੀਕ ਹੈ ਜੀ, ਸੂਰਜ ਅਤੇ ਚੰਦ ਜਦੋਂ ਆਪਸ ਦੇ ਵਿੱਚ ਖਿੱਚ ਦਾ ਕਾਰਨ ਬਣ ਜਾਂਦੇ ਆ, ਠੀਕ ਹੈ ਜੀ, ਸਮਝੋ ਨਜ਼ਦੀਕ ਆ ਜਾਂਦੇ ਆ, ਤਾਂ ਇਹਨਾਂ ਦੇ ਨਾਲ ਇੱਕ ਸਮੁੰਦਰ ਦੇ ਵਿੱਚ ਖਿੱਚ ਪੈਂਦੀ ਹੈ, ਜਿਹੜੀ ਉਹ ਲਹਿਰ ਉੱਠਦੀ ਹੈਗੀ, ਉਹ ਲਹਿਰ ਨੂੰ ਕੀ ਕਿਹਾ ਜਾਂਦਾ ਹੈਗਾ, ਇਹ ਪੁੱਛਦੇ ਨੇ। ਤਾਂ ਉਹਨੂੰ ਕਿਹਾ ਜਾਂਦਾ ਜੀ ਸਪਰਿੰਗ ਲਹਿਰ। ਉਹਨੂੰ ਕੀ ਕਿਹਾ ਜਾਂਦਾ ਹੈਗਾ? ਸਪਰਿੰਗ ਲਹਿਰ। ਤੁਸੀਂ ਇੰਗਲਿਸ਼ ਦੇ ਵਿੱਚ ਹੀ ਨਾਂ ਯਾਦ ਕਰਨਾ ਹੈਗਾ, ਪੰਜਾਬੀ ਦੇ ਵਿੱਚ ਨਹੀਂ ਨਾਂ ਯਾਦ ਕਰਨਾ। ਠੀਕ ਹੈ ਜੀ, ਇਸ ਤੋਂ ਬਾਅਦ ਅਗਲੇ ਤੇ ਇਹ ਸਾਇੰਸ ਦਾ ਪ੍ਰਸ਼ਨ ਹੈਗਾ। ਕਹਿੰਦੇ ਪ੍ਰਤੀਬਿੰਬ ਦੇ ਮਾਮਲੇ ਦੇ ਵਿੱਚ ਇਹ ਚੰਗੀ ਤਰ੍ਹਾਂ ਜਾਣਿਆ ਜਾਂਦਾ ਹੈ ਕਿ ਜਦੋਂ ਇੱਕ ਸ਼ੀਸ਼ਾ ਇੱਕ ਕੋਣ ਵਿੱਚ ਘੁੰਮਦਾ ਹੈ ਤਾਂ ਪ੍ਰਤੀਬਿੰਬ ਕਿਰਨ ਇਸ ਵਿੱਚੋਂ ਘੁੰਮਦੀ ਹੈ। ਤਾਂ ਕਿਹੜੇ ਐਂਗਲ 'ਤੇ ਘੁੰਮਦੀ ਹੈ ਜੀ? ਇਹ ਸੇਮ ਐਂਗਲ 'ਤੇ ਘੁੰਮਦੀ ਹੈ। ਰੱਟਾ ਲਾ ਲਓ ਇਹ ਪ੍ਰਸ਼ਨ ਦਾ, ਕਿਉਂਕਿ ਜੇਕਰ ਆਪਾਂ ਇਹਦੀ ਥਿਊਰੀ ਕਰਨ ਲੱਗੇ ਤਾਂ ਬਹੁਤ ਵੱਡੀ ਥਿਊਰੀ ਚਲੀ ਜਾਣੀ ਹੈ ਇਹਦੀ। ਠੀਕ ਹੈ ਜੀ, ਤਾਂ ਕਰਕੇ ਚਲੋ। ਕਹਿੰਦੇ ਜੀ ਇਹ ਕਿਸ ਬੈਂਕ ਦੀ ਪੂੰਜੀ ਦਾ ਜੋਖਮ ਦਾ ਅਨੁਪਾਤ ਹੈ? ਠੀਕ ਹੈ ਜੀ, ਕਿਹੜੀ ਬੈਂਕ ਦੀ? ਕਹਿੰਦੇ ਇਹ ਰਿਸਕ ਬਾਰੇ ਦੱਸਦੀ ਹੈ। ਠੀਕ ਹੈ ਜੀ, ਕਿ ਭਾਈ ਕਿੰਨਾ ਰਿਸਕ ਹੈਗਾ ਅੱਗੇ ਜਾ ਕੇ ਆਪਾਂ ਨੂੰ। ਕਿਹੜੀ ਚੀਜ਼ ਦੱਸੂਗੀ ਰਿਸਕ ਬਾਰੇ? ਤਾਂ ਰਿਸਕ ਬਾਰੇ ਦੱਸਦਾ ਜੀ ਆਪਣੀ C A R, C A R risk ਬਾਰੇ ਦੱਸਦੀ ਹੈ। ਠੀਕ ਹੈ ਜੀ, ਇਸ ਤੋਂ ਬਾਅਦ ਕਹਿੰਦੇ ਜਿਹੜਾ ਮਿਆਂਮਾਰ ਆ ਰਾਜੇ, ਮਿਆਂਮਾਰ ਦੇ ਨਾਲ ਕਿੰਨੀਆਂ ਭਾਰਤੀ ਸਟੇਟਾਂ ਦਾ ਬਾਰਡਰ ਲੱਗਦਾ ਗਾ? ਕਿੰਨੇ ਭਾਰਤੀ ਰਾਜਾਂ ਦਾ ਬਾਰਡਰ ਸ਼ੇਅਰ ਹੁੰਦਾ ਗਾ? ਕਿਹਦੇ ਨਾਲ? ਮਿਆਂਮਾਰ ਦੇ ਨਾਲ। ਦੱਸੋ ਜੀ, ਮਹੱਤਵਪੂਰਨ ਪ੍ਰਸ਼ਨ, ਦੱਸਣਾ ਪਊਗਾ ਹੀ ਪਊਗਾ। ਇਹ ਜੀ ਲੱਗਦੀਆਂ ਆਪਣੀਆਂ ਨਾਲ ਚਾਰ ਸਟੇਟਾਂ ਲੱਗਦੀਆਂ, ਸੈਵਨ ਸਿਸਟਰ ਹੁੰਦੀਆਂ ਜਿਹੜੀਆਂ, ਉਹੀ ਲੱਗਦੀਆਂ। ਕਿਹੜੀਆਂ ਕਿਹੜੀਆਂ ਲੱਗਦੀਆਂ ਜੀ? ਆਹ ਪਿਆ ਆਪਣਾ ਮਿਜ਼ੋਰਮ, ਠੀਕ ਹੈ ਜੀ। ਇਹ ਕੀ ਪਿਆ ਆਪਣਾ? ਇਹ ਪਿਆ ਆਪਣਾ ਮਿਜ਼ੋਰਮ, ਤ੍ਰਿਪੁਰਾ, ਮੇਘਾਲਿਆ, ਨਾਗਾਲੈਂਡ, ਅਸਾਮ, ਮਣੀਪੁਰੀ, ਅਸਾਮ, ਅਰੁਣਾਚਲ ਪ੍ਰਦੇਸ਼। ਹੁਣ ਤੁਸੀਂ ਕਹੋਗੇ ਜੀ ਤੁਸੀਂ ਤਾਂ ਕਿਹਾ ਸੀ ਚਾਰ ਤਿੰਨ ਹੁੰਦੀਆਂ ਲੱਗਦੀਆਂ ਗੀਆਂ, ਚਾਰ ਲੱਗਦੀਆਂ, ਪਰ ਤੁਸੀਂ ਨਾ ਸੱਤ ਦੇ ਦੱਸੀ ਇਹਨੂੰ ਰਾਜੇ ਸੈਵਨ ਸਿਸਟਰ ਆ, ਮੈਂ ਤਾਂ ਦੱਸ ਰਿਹਾ ਹੈਗਾ। ਇਹ ਸੈਵਨ ਸਿਸਟਰ ਹੈਗੀਆਂ, ਮੈਂ ਤਾਂ ਦੱਸ ਰਿਹਾ ਕਿਉਂ? ਕਿਉਂਕਿ ਪੇਪਰ ਦੇ ਵਿੱਚ ਸਪੈਸ਼ਲ ਤੁਹਾਡੇ ਤੋਂ ਇਹ ਪ੍ਰਸ਼ਨ ਪੁੱਛਿਆ ਜਾਊਗਾ, ਇਹਨਾਂ ਦੇ ਵਿੱਚੋਂ ਕਿਹੜੀਆਂ ਸੈਵਨ ਸਿਸਟਰ ਨਹੀਂ ਹੈਗੀਆਂ। ਸੈਵਨ ਸਿਸਟਰ ਦਾ ਮਤਲਬ ਸੈ ਸੱਤ ਭੈਣਾਂ, ਇਹ ਇਕੱਠਾ ਇਕੱਠਾ ਸਮੂਹ ਹੈ ਇੱਕ ਇਹਨਾਂ ਦਾ, ਠੀਕ ਹੈ ਜੀ। ਇਹ ਇੱਕ ਇਕੱਠਾ ਸਮੂਹ ਹੈਗਾ, ਤਾਂ ਕਰਕੇ ਮੈਂ ਤੁਹਾਨੂੰ ਸੱਤ ਤਾਂ ਕਰਵਾਈਆਂ ਗਈਆਂ। ਜਿਹੜੇ ਮਿਆਂਮਾਰ ਦੇ ਨਾਲ ਬਾਰਡਰ ਸਾਂਝਾ ਕਰਦੇ ਆ ਉਹ ਹੈਗਾ ਜੀ ਅਰੁਣਾਚਲ ਪ੍ਰਦੇਸ਼ ਪਹਿਲ ਨੰਬਰ 'ਤੇ। ਇੱਕ ਮਿੰਟ, ਕਲਰ ਬਦਲ ਲਈਏ। ਅਰੁਣਾਚਲ ਪ੍ਰਦੇਸ਼ ਜਿਹੜਾ ਬਾਰਡਰ ਸ਼ੇਅਰ ਕਰਦਾ ਹੈਗਾ, ਮਣੀਪੁਰ, ਮਿਜ਼ੋਰਮ, ਮਣੀਪੁਰ ਹੋ ਗਿਆ, ਮਿਜ਼ੋਰਮ ਹੋ ਗਿਆ, ਨਾਗਾਲੈਂਡ, ਠੀਕ ਹੈ ਜੀ। ਅਰੁਣਾਚਲ ਪ੍ਰਦੇਸ਼, ਨਾਗਾਲੈਂਡ, ਮਣੀਪੁਰ, ਮਿਜ਼ੋਰਮ, ਇਹ ਚਾਰ ਹੈਗੀਆਂ। ਆਹ ਦੇਖੋ, ਇੱਥੇ ਦੇਖੋ ਜੀ, ਨਕਸ਼ੇ ਦੇ ਵਿੱਚ ਦੇਖੋ, ਇਹਨੂੰ ਸੈਵਨ ਸਿਸਟਰ ਕਹਿ ਦਿੰਦੇ ਆ। ਸੈਵਨ ਸਿਸਟਰ ਦੇ ਨਾਂ ਤੁਹਾਡੇ ਯਾਦ ਹੋਣੇ ਚਾਹੀਦੇ ਆ, ਠੀਕ ਹੈ ਜੀ। ਤਾਂ ਮਿਆਂਮਾਰ ਇੱਧਰ ਨੂੰ ਰਹਿ ਗਿਆ, ਤਾਂ ਆਹ ਚਾਰ ਸਟੇਟਾਂ ਉਹਨਾਂ ਨਾਲ ਬਾਰਡਰ ਥੋੜ੍ਹਾ ਥੋੜ੍ਹਾ ਸਾਂਝਾ ਕਰਦੀਆਂ ਹੈਗੀਆਂ, ਅਰੁਣਾਚਲ ਪ੍ਰਦੇਸ਼, ਨਾਗਾਲੈਂਡ, ਮਣੀਪੁਰ, ਮਿਜ਼ੋਰਮ, ਠੀਕ ਹੈ ਜੀ। ਮਿਆਂਮਾਰ ਦੇ ਨਾਲ ਨੌ ਦਾ ਦੋ ਨਾਂ ਤਾਂ ਮਿਲਦੇ ਜੁਲਦੀ ਹੈ, ਮਿਜ਼ੋਰਮ ਅਤੇ ਮਣੀਪੁਰ, ਨਾਲ ਨਾਗਾਲੈਂਡ ਆ ਗਿਆ, ਨਾਲ ਅਰੁਣਾਚਲ ਪ੍ਰਦੇਸ਼ ਆ ਗਿਆ, ਠੀਕ ਹੈ ਜੀ। ਦੋ ਚੀਜ਼ਾਂ ਕਲੀਅਰ ਕਰ ਲਈਆਂ। ਚਲੋ ਚੱਲਦੇ ਆਪਾਂ ਅਗਲੇ ਪ੍ਰਸ਼ਨ 'ਤੇ। ਕਹਿੰਦੇ ਦਾ ਵੈਲਿਊ ਆਫ ਸੈਸੈਕਸ ਦਾ ਆਧਾਰ ਮੁੱਲ ਕੀ ਹੁੰਦਾ ਗਾ? ਕਿੰਨੇ 'ਚ ਰਿਪੋਰਟ ਕੱਢੀ ਜਾਂਦੀ ਹੈ ਇਹ? ਇਹ ਕੱਢੀ ਜਾਂਦੀ ਹੈ ਸੌ ਔਨ ਅਪ੍ਰੈਲ ਇੱਕ ਉੱਨੀ ਸੌ ਉਨਾਸੀ, ਠੀਕ ਹੈ ਜੀ। ਇਹ ਪ੍ਰਸ਼ਨ ਵੀ ਡਾਇਰੈਕਟ ਯਾਦ ਕਰਨ ਵਾਲੀ ਹੈਗਾ। ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਪ੍ਰਸ਼ਨ 'ਤੇ। ਕਹਿੰਦੇ ਜੀ ਇਹਨਾਂ ਹੇਠ ਲਿਖਿਆਂ ਵਿੱਚੋਂ ਕਿਹੜੀ ਭਾਸ਼ਾ ਨੂੰ ਹਾਲ ਹੀ ਦੇ ਵਿੱਚ ਕੇਂਦਰੀ ਮੰਡਲ ਦੁਆਰਾ ਭਾਰਤ ਵਿੱਚ ਛੇਵੀਂ ਕਲਾਸੀਕਲ ਲੈਂਗੁਏਜ ਵਜੋਂ ਮਨਜ਼ੂਰੀ ਦਿੱਤੀ ਗਈ ਹੈ? ਆਪਣੇ ਤੁਹਾਨੂੰ ਪਤਾ ਕਿ ਛੇ ਕਲਾਸੀਕਲ ਲੈਂਗੁਏਜ ਹੈਗੀਆਂ। ਕਿਹੜੀਆਂ ਕਿਹੜੀਆਂ ਜੀ? ਮਲਿਆਲਮ ਵੀ ਹੈਗੀ ਹੈ, ਕੰਨੜ ਵੀ ਹੈਗੀ ਹੈ, ਊੜੀਆ ਵੀ ਹੈਗੀ ਹੈ, ਤੇਲਗੂ ਵੀ ਹੈਗੀ ਹੈ, ਸੰਸਕ੍ਰਿਤ ਵੀ ਹੈਗੀ ਹੈ, ਠੀਕ ਹੈ ਜੀ। ਤੇਲਗੂ, ਕੰਨੜ, ਤਾਮਿਲ, ਤਾਮਿਲ ਨਹੀਂ ਲਿਖੀ, ਇੱਕ ਤਾਮਿਲ, ਠੀਕ ਹੈ ਜੀ। ਸੰਸਕ੍ਰਿਤ, ਤਾਮਿਲ, ਛੇ ਹੋ ਗਈਆਂ ਕਲਾਸੀਕਲ ਲੈਂਗੁਏਜ ਆਪਣੀਆਂ, ਠੀਕ ਹੈ ਨਾ। ਜੋ ਕਹਿੰਦੇ ਜਿਹੜੀ ਨੂੰ ਸਭ ਤੋਂ ਲਾਸਟ 'ਤੇ ਸ਼ਾਮਲ ਕੀਤਾ ਗਿਆ ਉਹ ਕਿਹੜੀ ਆ? ਉਹ ਹੈਗੀ ਜੀ ਊੜੀਆ। ਊੜੀਆ ਨੂੰ ਸਭ ਤੋਂ ਲਾਸਟ 'ਤੇ ਸ਼ਾਮਲ ਕੀਤਾ ਗਿਆ। ਸੋ ਇਹ ਪ੍ਰਸ਼ਨ ਪੁੱਛਿਆ ਜਾਊਗਾ। ਜਾਂ ਤੁਹਾਨੂੰ ਛੇ ਲੈਂਗੁਏਜ ਦੇ ਦੇਣਗੇ ਕਲਾਸੀਕਲ ਲੈਂਗੁਏਜ, ਉਹ ਕਹਿਣਗੇ ਇਹਨਾਂ 'ਚੋਂ ਕਿਹੜੀ ਇੱਕ ਕਲਾਸੀਕਲ ਲੈਂਗੁਏਜ ਨਹੀਂ ਹੈਗੀ, ਜਾਂ ਤੁਹਾਨੂੰ ਤਿੰਨ ਇਹੋ ਜਿਹੇ ਆਪਸ਼ਨ ਦੇ ਦੇਣਗੇ, ਜਾਂ ਪੁੱਛਣਗੇ ਇਹਨਾਂ 'ਚੋਂ ਕਿਹੜੀ ਇੱਕ ਕਲਾਸੀਕਲ ਲੈਂਗੁਏਜ ਹੈਗੀ, ਜਾਂ ਸਭ ਤੋਂ ਐਂਡ 'ਤੇ ਕਿਹਨੂੰ ਸ਼ਾਮਲ ਕੀਤਾ ਗਿਆ। ਇਸ ਤਰ੍ਹਾਂ ਦਾ ਜੇ ਪ੍ਰਸ਼ਨ ਬਣਦੇ ਹੁੰਦੇ ਆ, ਠੀਕ ਹੈ। ਜੇ ਹੁਣ ਮੰਨ ਲਓ ਤੁਸੀਂ ਰੱਟਾ ਲਾ ਲਿਆ ਕਿ ਹਾਂਜੀ ਬਸ ਊੜੀਆ ਓਕੇ, ਤਾਂ ਤੁਹਾਡੇ ਤੋਂ ਪੇਪਰ ਵਾਲੇ ਨੇ ਕੀ ਪਤਾ ਕਿਹੜੇ ਟਾਈਪ ਦਾ ਪ੍ਰਸ਼ਨ ਪੁੱਛਣਾ। ਜਦੋਂ ਆਪਾਂ ਇੱਕ ਟੋਪਿਕ ਚੱਕ ਲਿਆ, ਉਹਨੂੰ ਚੰਗੀ ਤਰ੍ਹਾਂ ਕਰੋ, ਠੀਕ ਹੈ ਜੀ। ਚਲੋ ਇਸ ਤੋਂ ਬਾਅਦ ਕਹਿੰਦੇ ਜਿਹੜੀਆਂ ਟੋਕੀਓ ਓਲੰਪਿਕਸ ਗੇਮਾਂ ਦੋ ਹਜ਼ਾਰ ਵੀਹ ਦੇ ਵਿੱਚ ਹੋਈਆਂ ਸੀਗੀਆਂ, ਉਦੋਂ ਕਰੋਨਾ ਚੱਲ ਰਿਹਾ ਸੀ, ਥੋੜ੍ਹੀਆਂ ਲੇਟ ਹੋਈਆਂ ਸੀਗੀਆਂ ਇਹ, ਤਾਂ ਕਿਹੜੇ ਸ਼ਹਿਰ ਦੇ ਵਿੱਚ ਹੋਈਆਂ ਸੀ ਰਾਜੇ? ਟੋਕੀਓ। ਟੋਕੀਓ ਕਿੱਥੇ? ਜਾਪਾਨ ਦੇ ਵਿੱਚ ਹੈ ਕਿ ਚਾਈਨਾ ਦੇ ਵਿੱਚ ਹੈ? ਇਹ ਤੁਹਾਡਾ ਕੰਮ ਆ ਦੱਸਣ ਦਾ ਮੈਨੂੰ, ਠੀਕ ਹੈ ਜੀ। ਅਤੇ ਦੋ ਹਜ਼ਾਰ ਚੌਵੀ ਦੀਆਂ ਪੈਰਿਸ ਫਰਾਂਸ ਦੇ ਵਿੱਚ। ਦੋ ਹਜ਼ਾਰ ਅਠਾਈ ਦੀਆਂ ਲਾਸ ਐਂਜਲਸ। ਆਹ ਤਾਂ ਮੈਨੂੰ ਪਤਾ ਨਹੀਂ ਪੁੱਛਣਗੇ ਕਿ ਨਹੀਂ ਪੁੱਛਦੇ। ਆਹ ਵੱਟ 'ਤੇ ਪਈਆਂ ਦੋਨੇ, ਆਹ ਦੋਨੇ ਵੱਟ 'ਤੇ ਪਈਆਂ, ਬੰਦਿਆਂ ਨੂੰ ਕਰ ਲਿਓ ਜਾ ਕੇ, ਠੀਕ ਹੈ ਜੀ। ਚਲੋ, ਆਹ ਲਿਖਿਆ ਵੀ ਹੋਇਆ ਰਾਜੇ, ਆਹ ਲਿਖਿਆ ਵੀ ਹੋਇਆ ਪੈਰਿਸ ਓਲੰਪਿਕਸ। ਆਹ ਦੱਸੋ, ਆਹ ਪਿਆ ਨਾ ਪੰਜ ਚੱਕਰ ਦੇ ਪੰਜ ਕੰਟੀਨੈਂਟਾਂ ਨੂੰ ਸ਼ੋਅ ਕਰਦੇ ਆ, ਠੀਕ ਹੈ ਜੀ, ਪੰਜ ਕੰਟੀਨੈਂਟ ਨੂੰ ਸ਼ੋਅ ਕਰਦੇ ਆ। ਸਭ ਤੋਂ ਪਹਿਲੀਆਂ ਓਲੰਪਿਕਸ ਗੇਮ ਅਠਾਰਾਂ ਸੌ ਛਿਆਨਵੇਂ ਐਥਨ ਗ੍ਰੀਸ ਦੇ ਵਿੱਚ ਹੋਈਆਂ ਸੀਗੀਆਂ। ਚਲੋ, ਇਸ ਤੋਂ ਬਾਅਦ ਕਹਿੰਦੇ ਸਿੰਬੈਕਸ ਐਕਸਰਸਾਈਜ਼ ਚੌਦਾਂ, ਚੌਦਵਾਂ ਭਾਗ ਹੈ। ਸੋ ਤੋਂ ਇਹ ਨਹੀਂ ਪੁੱਛਿਆ ਜਾਊਗਾ ਕਿੰਨਵਾਂ ਭਾਗ ਹੈ, ਕਿਉਂਕਿ ਚੌਦਵਾਂ ਐਡੀਸ਼ਨ ਤਾਂ ਕਰਕੇ ਚੌਦਾਂ ਲਿਖਤਾ ਇਹਨਾਂ ਨੇ। ਸਿੰਬੈਕਸ ਪੰਦਰਾਂ ਵੀ ਲਿਖਣਗੇ, ਸਿੰਬੈਕਸ ਸੋਲਾਂ ਵੀ ਲਿਖਣਗੇ, ਸਤਾਰਾਂ ਵੀ ਲਿਖਣਗੇ, ਉਹਨਾਂ ਕੋਈ ਸੰਬੰਧ ਨਹੀਂ। ਤੁਸੀਂ ਸਿਰਫ ਇਹ ਯਾਦ ਕਰਨਾ ਕਿ ਸਿੰਬੈਕਸ ਜਿਹੜੀ ਇੱਕ ਐਕਸਰਸਾਈਜ਼ ਹੈਗੀ, ਠੀਕ ਹੈ ਜੀ, ਇਹ ਕਿਹਦੇ ਕਿਹਦੇ ਵਿਚਕਾਰ ਹੁੰਦੀ ਹੈਗੀ, ਠੀਕ ਹੈ ਜੀ। ਤਾਂ ਤੁਸੀਂ ਸਿੱਧਾ ਯਾਦ ਕਰ ਲਿਓ, ਆਹ ਵੀ ਯਾਦ ਕਰਨ ਦੀ ਲੋੜ ਨਹੀਂ, ਠੀਕ ਹੈ ਜੀ। ਤਾਂ ਇਹ ਹੁੰਦੀ ਹੈ ਰਾਜੇ ਐਸ ਆਈ ਤੋਂ ਆਪਾਂ, ਐਸ ਦਾ ਮਤਲਬ ਸਿੰਗਾਪੁਰ, ਆਈ ਦਾ ਮਤਲਬ ਇੰਡੀਆ, ਬਸ ਐਂ ਯਾਦ ਕਰ ਲਿਓ, ਠੀਕ ਹੈ ਜੀ। ਇੰਡੀਆ ਅਤੇ ਸਿੰਗਾਪੁਰ ਦੇ ਵਿੱਚ ਇਹ ਐਕਸਰਸਾਈਜ਼ ਹੈ ਜਿਹੜੀ ਸਿੰਬੈਕਸ, ਉਹ ਕੀਤੀ ਜਾਂਦੀ ਹੈ। ਤਾਂ ਮਹੱਤਵਪੂਰਨ ਐਕਸਰਸਾਈਜ਼ ਜਿਹੜੀਆਂ ਪੇਪਰ ਦੇ ਵਿੱਚ ਆਪਾਂ ਨੂੰ ਸੌ ਪਰਸੈਂਟ ਦੇਖਣ ਨੂੰ ਮਿਲਣਗੀਆਂ, ਸੌ ਪਰਸੈਂਟ ਕਿ ਦੋ ਸੌ ਪਰਸੈਂਟ ਦੇਖਣ ਨੂੰ ਮਿਲਣਗੀਆਂ, ਉਹਨਾਂ 'ਤੇ ਇੱਕ ਆਪਾਂ ਚਾਨਣਾ ਪਾ ਲਈਏ। ਆਸਟ੍ਰੇਲੀਆ ਨਾਲ ਆਪਾਂ ਕਿਹੜੀਆਂ ਕਿਹੜੀਆਂ ਐਕਸਰਸਾਈਜ਼ਾਂ ਕਰਦੇ ਹਾਂ ਰਾਜੇ? ਔਸਟਰਾ, ਆਸਿੰਡੈਕਸ, ਪਿਚ ਬਲੈਕ, ਤਿੰਨੇ ਹੀ ਮਹੱਤਵਪੂਰਨ ਆ, ਤਿੰਨੇ ਹੀ ਮਹੱਤਵਪੂਰਨ ਆ। ਦੋ ਤਾਂ ਤਾਂ ਸੌਖੀਆਂ ਕਿਉਂਕਿ ਅਸਟਰਾ ਅਤੇ ਅਸਿੰਦ, ਠੀਕ ਹੈ ਜੀ, ਇਹਨਾਂ ਦੇ ਵਿੱਚ ਨਾ ਇੰਡੀਆ ਦਾ ਨਾਮ ਆਪਾਂ ਨੂੰ ਸਪੈਸ਼ਲ ਪਤਾ ਲੱਗੀ ਜਾਂਦਾ ਕਿ ਇੰਡੀਆ ਦੇ ਨਾਲ ਕਰਦਾ ਗਾ। ਜ਼ਿਆਦਾ ਪੇਪਰ ਦੇ ਵਿੱਚ ਪੁੱਛੀ ਜਾਂਦੇ ਪਿਚ ਬਲੈਕ, ਇਹ ਆਪਾਂ ਆਸਟ੍ਰੇਲੀਆ ਨਾਲ ਕਰਦੇ ਹਾਂ। ਬੰਗਲਾਦੇਸ਼ ਦੇ ਨਾਲ ਆਪਾਂ ਕਿਹੜੀ ਕਰਦੇ ਹਾਂ? ਸੁਣੋ, ਬੰਗਲਾਦੇਸ਼ ਨਾਲ ਆਪਾਂ ਕਰਦੇ ਹਾਂ ਸੰਪਤੀ, ਠੀਕ ਹੈ ਜੀ, ਕਾਰਪੇਟ। ਕਰਦੇ ਤਾਂ ਦੂਜੀਆਂ ਵੀ ਹੈ, ਪਰ ਸਭ ਤੋਂ ਜ਼ਿਆਦਾ ਜਿਹੜੀਆਂ ਪੁੱਛੀਆਂ ਜਾਂਦੀਆਂ ਇਹ ਦੋ ਹੀ ਪੁੱਛੀਆਂ ਜਾਂਦੀਆਂ ਹੈਗੀਆਂ। ਬ੍ਰਾਜ਼ੀਲ ਅਤੇ ਸਾਊਥ ਕੋਰੀਆ ਨਾਲ ਮਿਲ ਕੇ ਆਪਾਂ ਕਿਹੜੀ ਕਰਦੇ ਹਾਂ ਰਾਜੇ? I B S M R. China most ਮਹੱਤਵਪੂਰਨ ਹੈਂਡ ਟੂ ਹੈਂਡ। ਇਜਿਪਟ ਦੇ ਨਾਲ, ਇਜਿਪਟ ਨੂੰ ਆਪਾਂ ਮਿਸਰ ਵੀ ਕਹਿ ਦਿੰਦੇ ਹਾਂ। ਅਤੇ ਜੇ ਤੁਹਾਨੂੰ ਕੋਈ ਪੁੱਛਣਾ ਪਿਰਾਮਿਡ ਕਿੱਥੇ ਦੇਖਣ ਨੂੰ ਮਿਲਦਾ, ਪਿਰਾਮਿਡ ਵੀ ਇਜਿਪਟ ਦੇ ਵਿੱਚ ਦੇਖਣ ਨੂੰ ਮਿਲਦਾ। ਇਜਿਪਟ ਦੀ ਰਾਜਧਾਨੀ ਕੈਰੋ ਹੈਗੀ। ਫਰਾਂਸ ਦੀ ਨਾਲ ਆਪਾਂ ਕਿਹੜੀ ਐਕਸਰਸਾਈਜ਼ ਕਰਦੇ ਹਾਂ? ਵਰੁਣ ਗਰੁੜ ਸ਼ਕਤੀ, ਠੀਕ ਹੈ ਜੀ, ਵਰੁਣ ਗਰੁੜ ਸ਼ਕਤੀ, ਤਿੰਨੇ ਯਾਦ ਕਰ ਲਓ। ਇੱਕ ਥਲ ਸੈਨ, ਇੱਕ ਵਾਯੂ, ਇੱਕ ਥਲ ਐਕਸਰਸਾਈਜ਼ ਹੈ, ਇੱਕ ਹਵਾਈ ਸੈਨਾ ਸੈਨਾ, ਇੱਕ ਆਪਣੀ ਜਲ। ਇੰਡੋਨੇਸ਼ੀਆ, ਇੰਡੋਨੇਸ਼ੀਆ ਨਾਲ ਆਪਾਂ ਕਰਦੇ ਹਾਂ ਗਰੁੜ, ਆਹੀ ਯਾਦ ਕਰ ਲਓ ਗੱਲਾਂ। ਇਜ਼ਰਾਈਲ ਦੇ ਨਾਲ ਆਪਾਂ ਬਲੂ ਫਲੈਗ, ਜਾਪਾਨ ਦੇ ਨਾਲ ਧਰਮਾ ਅਤੇ ਜਿਮੈਕਸ, ਧਰਮਾ ਗਾਰਡੀਅਨ ਅਤੇ ਜਿਮੈਕਸ। ਕਜ਼ਾਕਿਸਤਾਨ ਦੇ ਨਾਲ ਕਜਿੰਦ, ਕਿਰਗਿਸਤਾਨ ਦੇ ਨਾਲ ਖੰਜਰ, ਠੀਕ ਹੈ ਜੀ, ਕਿਰਗਿਸਤਾਨ ਦੇ ਨਾਲ ਖੰਜਰ।
ਇਸ ਤੋਂ ਬਾਅਦ ਚੱਲਦੇ ਹਾਂ ਮਲੇਸ਼ੀਆ। ਮਲੇਸ਼ੀਆ ਦੇ ਨਾਲ ਕਰਦੇ ਹਾਂ ਆਪਾਂ ਹਰੀਮਾਊ, ਠੀਕ ਹੈ ਜੀ। ਦੇਖੋ, ਮੈਂ ਤੁਹਾਨੂੰ ਮੇਨ ਮੇਨ ਹੀ ਕਰਵਾ ਰਿਹਾ, ਐਕਸਟਰਾ ਨਹੀਂ ਕਰਵਾ ਰਿਹਾ, ਠੀਕ ਹੈ। ਮਾਲਦੀਵ ਦੇ ਨਾਲ ਆਪਾਂ ਕਰਦੇ ਹਾਂ ਇਕੋਵੇਰਨ, ਮੰਗੋਲੀਆ ਦੇ ਨਾਲ ਨੋਵੈਡਿਕ ਐਲੀਫੈਂਟ, ਮਿਆਂਮਾਰ ਦੇ ਨਾਲ, ਮਿਆਂਮਾਰ ਬਾਰੇ ਆਪਾਂ ਹੁਣੀ ਗੱਲ ਕਰਕੇ ਹਟੇ ਹਾਂ। ਮਿਆਂਮਾਰ ਦੇ ਨਾਲ ਕਿੰਨੀਆਂ ਸਟੇਟਾਂ ਲੱਗਦੀਆਂ ਆਪਣੀਆਂ? ਇੱਕ ਤਾਂ ਲੱਗਦਾ ਅਰੁਣਾਚਲ ਪ੍ਰਦੇਸ਼, ਠੀਕ ਹੈ ਜੀ, ਇੱਕ ਲੱਗਦਾ ਅਰੁਣਾਚਲ ਪ੍ਰਦੇਸ਼, ਮਿਜ਼ੋਰਮ, ਮਣੀਪੁਰ, ਨਾਗਾਲੈਂਡ, ਠੀਕ ਹੈ, ਚਾਰ ਲੱਗਦੀਆਂ ਹੈਗੀਆਂ, ਆਪਾਂ ਹੁਣੀ ਕਰਕੇ ਗਏ ਹਾਂ, ਅਰੁਣਾਚਲ ਪ੍ਰਦੇਸ਼, ਨਾਗਾਲੈਂਡ, ਮਣੀਪੁਰ, ਮਿਜ਼ੋਰਮ। ਓਕੇ। ਨੇਪਾਲ ਦੇ ਨਾਲ ਆਪਾਂ ਕਰਦੇ ਹਾਂ ਸੂਰਿਆ ਕਿਰਨ, ਨੇਪਾਲ ਦੇ ਨਾਲ ਕਰਦੇ ਹਾਂ ਆਪਾਂ ਸੂਰਿਆ ਕਿਰਨ। ਓਮਾਨ ਦੇ ਨਾਲ ਕਿਹੜੀ ਕਰਦੇ ਹਾਂ? ਓਮਾਨ ਦੇ ਨਾਲ ਕਰਦੇ ਆਪਾਂ ਅਲ ਨਗਾ ਅਤੇ ਨਸੀਮ ਅਲ ਬਹਰ। ਕਤਰ ਦੇ ਨਾਲ ਕਰਦੇ ਹਾਂ ਆਪਾਂ ਜਾ ਇਰ ਅਲ ਬਹਰ। ਹੁਣ ਇਹ ਨਾ ਕਹਿ ਦਿਓ ਜੀ ਸਾਰੀਆਂ ਪੜ੍ਹਨੀਆਂ, ਮੈਂ ਤਾਂ ਤੁਹਾਡੀਆਂ ਫਿਰ ਵੀ ਘਟਾ ਰਿਹਾ ਵਿੱਚੋਂ, ਫਿਰ ਤਾਂ ਮੈਂ ਤੁਹਾਡੀਆਂ ਫਿਰ ਵੀ ਘਟਾ ਰਿਹਾ, ਮੈਂ ਤੁਹਾਨੂੰ ਸਿਰਫ ਇੰਪੋਰਟੈਂਟ ਇੰਪੋਰਟੈਂਟ ਹੀ ਕਰਵਾ ਰਿਹਾ, ਉਹੀ ਕਰ ਲਓ, ਬਹੁਤ ਹੈ। ਰਸ਼ੀਆ ਦੇ ਨਾਲ ਆਪਾਂ ਕਰਦੇ ਹਾਂ ਜੀ ਇੰਦਰਾ, ਠੀਕ ਹੈ ਜੀ। ਸੇਚਲਿਸ ਦੇ ਨਾਲ ਆਪਾਂ ਕਰਦੇ ਹਾਂ ਲੈਮਿਟਈ। ਆਹ ਹੁਣੀ ਗੱਲ ਕਰਕੇ ਗਏ ਆਪਾਂ, ਸਿੰਗਾਪੁਰ ਦੇ ਨਾਲ ਆਪਾਂ ਸਿੰਬੈਕਸ ਅਤੇ ਸ਼੍ਰੀਲੰਕਾ ਦੇ ਨਾਲ ਆਪਾਂ ਕਰਦੇ ਹਾਂ ਮਿੱਤਰਾ ਸ਼ਕਤੀ, ਸਲਾਈਨੈਕਸ, ਸੰਵੇਦਨਾ। ਇਹ ਤਿੰਨੇ ਯਾਦ ਕਰਨੀਆਂ ਪੈਣਗੀਆਂ, ਛੱਡ ਦਿਓ, ਠੀਕ ਹੈ। ਇਸ ਤੋਂ ਬਾਅਦ ਦੋ, ਥਾਈਲੈਂਡ ਦੇ ਨਾਲ ਆਪਾਂ ਮੈਤਰੀ। ਆ ਮਿੱਤਰਾ ਅਤੇ ਮੈਤਰੀ ਦੇ ਵਿੱਚ ਬੱਚੇ ਉਲਝ ਜਾਂਦੇ ਆ। ਮਿੱਤਰਾ ਸ਼੍ਰੀਲੰਕਾ ਦੇ ਨਾਲ ਹੈ, ਮੈਤਰੀ ਆਪਣੀ ਥਾਈਲੈਂਡ ਦੇ ਨਾਲ ਹੈ। ਅਤੇ ਇੰਡੋ ਥਾਈ ਕਾਰਪੋਰੇਟ, ਇਹ ਯਾਦ ਕਰ ਲਿਓ। ਯੂਏ ਦੇ ਨਾਲ ਡਿਜ਼ਰਟ ਈਗਲ, ਯੂਕੇ ਦੇ ਨਾਲ ਅਜੇ ਵੋਰੀਅਰ, ਕੋਨਕਨ, ਇੰਦਰਾ, ਇੰਦਰਧਨੁਸ਼, ਠੀਕ ਹੈ ਜੀ। ਸਾਰੀਆਂ ਯਾਦ ਕਰਨੀਆਂ ਇਹ ਯੂਕੇ ਵਾਲੀਆਂ। ਯੂਕੇ ਨੂੰ ਆਪਾਂ ਬ੍ਰਿਟੇਨ, ਇੰਗਲੈਂਡ ਕਈ ਨਾਵਾਂ ਦੇ ਨਾਲ ਜਾਣਦੇ ਹਾਂ, ਠੀਕ ਹੈ ਜੀ। ਇੱਥੋਂ ਤੱਕ ਮੈਨੂੰ ਨਹੀਂ ਲੱਗਦਾ ਕਿਸੇ ਬੱਚੇ ਦਾ ਕੋਈ ਟੋਪਿਕ ਰਹਿੰਦਾ ਹੋਣਾਗਾ, ਸਾਰੀਆਂ ਇੰਪੋਰਟੈਂਟ। ਦੇਖੋ, ਹੁਣ ਬਹੁਤ ਬੱਚੇ ਕਹਿੰਦੇ ਜੀ ਅੱਠ ਪ੍ਰਸ਼ਨ ਹੀ ਕਰਵਾਇਆ ਜੀ, ਨੌ ਹੀ ਕਰਵਾਇਆ ਜੀ, ਦਸ ਹੀ ਕਰਵਾਏ ਆ। ਤੁਸੀਂ ਆਪ ਦੇਖੋ, ਜਦੋਂ ਆਪਾਂ ਲੈਕਚਰ ਸ਼ੁਰੂ ਕੀਤਾ ਸੀਗਾ, ਇੱਥੋਂ ਤੱਕ ਆਪਾਂ ਕਿੰਨੇ ਪ੍ਰਸ਼ਨ ਕਰ ਲਏ ਟੋਟਲ? ਨੌ ਕਰ ਲਏ, ਨੌ ਅਤੇ ਦੋ ਪਹਿਲਾਂ, ਗਿਆਰਾਂ ਪ੍ਰਸ਼ਨ ਹੋ ਗਏ ਆਪਣੇ, ਠੀਕ ਹੈ ਜੀ। ਗਿਆਰਾਂ ਉਹ ਹੋ ਗਏ, ਗਿਆਰਾਂ ਦੇ ਵਿੱਚ ਪੱਚੀ ਆ ਜੋੜ ਦਿਓ, ਛੱਤੀ ਪ੍ਰਸ਼ਨ। ਬਾਕੀ ਤੁਹਾਨੂੰ ਮੈਂ ਦੱਸ ਕੇ ਗਿਆ ਸੈਵਨ ਸਿਸਟਰ ਵੀ ਹੁੰਦੀਆਂ ਭਾਈ। ਨਾਲ ਮੈਂ ਤੁਹਾਨੂੰ ਐਂ ਵੀ ਦੱਸਤਾ ਕਿ ਕਿਹੜੇ ਕਿਹੜੇ ਸਟੇਟਾਂ ਲੱਗਦੀਆਂ ਨਾਲ ਮਿਆਂਮਾਰ ਦੇ, ਠੀਕ ਹੈ। ਦੂਜੀ ਗੱਲ ਤੁਹਾਨੂੰ, ਤੀਜੀ ਗੱਲ ਮੈਂ ਇਹ ਦੱਸਤੀ, ਜਿਹੜੇ ਆਪਾਂ ਪ੍ਰਸ਼ਨ ਨੋਰਮਲ ਕਰਕੇ ਗਏ ਹਾਂ, ਤਾਂ ਇੱਕ ਵੀਡੀਓ ਦੇ ਵਿੱਚ ਰਾਜੇ ਤੁਹਾਡੇ ਪੰਤਾਲੀ ਪੰਜਾਹ ਪਲੱਸ ਪ੍ਰਸ਼ਨ ਕਵਰ ਹੋਈ ਜਾਂਦੇ ਦਸ ਪੰਦਰਾਂ ਐਮ ਸੀ ਕਿਊ ਨਾਲ। ਹੋਰ ਤੁਸੀਂ ਕੀ ਭਾਲਦੇ ਹੋ ਰਾਜੇ? ਠੀਕ ਹੈ। ਤਾਂ ਕਰਕੇ ਹਰੇਕ ਚੀਜ਼ ਦਾ ਟਾਈਮ ਹੁੰਦਾ ਗਾ। ਮੈਂ ਤੁਹਾਨੂੰ ਤਾਂ ਕਰਵਾ ਰਿਹਾ ਕਿ ਜਿੰਨਾ ਮੈਂ ਤੁਹਾਨੂੰ ਥੋੜ੍ਹਾ ਕਰਵਾਊਂਗਾ ਅਤੇ ਉਨਾ ਵਧੀਆ ਕਰਵਾਊਂਗਾ ਅਤੇ ਉਨਾ ਤੁਹਾਡੇ ਯਾਦ ਵੀ ਹੋ ਜੂ ਨਾਲ ਦੇ ਨਾਲ, ਕਿਉਂਕਿ ਪੇਪਰਾਂ 'ਚ ਹਜੇ ਆਪਣੇ ਟਾਈਮ ਪਿਆ ਹੈਗਾ, ਆਰਾਮ ਨਾਲ ਚੱਲਾਂਗੇ ਆਪਾਂ। ਭਾਰਤ ਦੇ ਸੰਵਿਧਾਨ ਦੀ ਸੱਤ, ਹਾਂ ਸੱਚ, ਲੈਕਚਰ ਦੀ ਰਾਜੇ ਗੱਲ, ਵੈਸੇ ਆਪਣਾ ਸਾਢੇ ਬਾਰਾਂ ਵਜੇ ਦਾ ਪੱਕਾ ਫਿਕਸ ਟਾਈਮ ਹੈਗਾ।
ਜਾਂ ਮੈਂ ਤੁਹਾਨੂੰ ਕਿਹਾ ਕਿ ਦਸ ਮਿੰਟ ਵੀਡੀਓ ਅੱਗੇ ਹੋ ਜਾਂਦੀ, ਚਾਹੇ ਪਿੱਛੇ, ਕਈ ਵਾਰੀ ਕੋਈ ਟਾਈਮ ਦੀ ਪ੍ਰੋਬਲਮ ਆ ਜਾਂਦੀ ਹੈ। ਸੰਡੇ ਨੂੰ ਆਪਣਾ ਆਫ ਹੁੰਦਾ, ਤੁਹਾਨੂੰ ਦੱਸ ਦਿੰਦਾ ਮੈਂ, ਠੀਕ ਹੈ। ਅਤੇ ਵੈਸੇ ਕਲਾਸ ਤੁਹਾਨੂੰ ਡੇਲੀ ਮਿਲਿਆ ਕਰੂਗੀ ਸੰਡੇ ਨੂੰ ਛੱਡ ਕੇ। ਜਿੱਦੇ ਆਪਣੀ ਕੁਦਰਤੀ ਇੱਕ ਦਿਨ ਵਿੱਚ ਦੀ ਗੈਪ ਪੈ ਜਾ ਕਰੂ, ਉੱਦੇ ਤੁਹਾਨੂੰ ਸੰਡੇ ਨੂੰ ਵੀ ਪ੍ਰੋਵਾਈਡ ਕਰਵਾਇਆ ਕਰੂੰਗਾ। ਸੱਤਵੀਂ ਅਨੁਸੂਚੀ ਦੀ ਗੱਲ ਕਰਦੇ ਹਾਂ। ਸੱਤਵੀਂ ਅਨੁਸੂਚੀ ਦੇ ਵਿੱਚ ਆਪਾਂ ਟੋਟਲ ਬਾਰਾਂ ਅਨੁਸੂਚੀਆਂ ਗੱਲ ਕਰਕੇ ਪਿਛਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸਾਰੀਆਂ ਅਨੁਸੂਚੀਆਂ ਸ਼ਡਿਊਲ ਕਰਵਾ ਕੇ ਗਿਆ, ਬਾਰਾਂ ਸ਼ਡਿਊਲ ਆਪਣੇ। ਉੱਨੀ ਸੌ ਪਚਾਸੀ ਅਮੈਂਡਮੈਂਟ ਦੇ ਵਿੱਚ ਦਸਵਾਂ ਸ਼ਡਿਊਲ ਜੋੜਿਆ ਗਿਆ ਸੀਗਾ, ਠੀਕ ਹੈ ਜੀ। ਇਕਾਨਵੇਂ ਆਪਣੇ ਤਿਹੱਤਰਵੇਂ ਦੇ ਵਿੱਚ ਗਿਆਰ੍ਹਵੀਂ ਅਨੁਸੂਚੀ ਜੋੜੀ ਗਈ ਸੀਗੀ, ਠੀਕ ਹੈ। ਚੁਹੱਤਰਵੇਂ ਦੇ ਵਿੱਚ ਆਪਣੀ ਬਾਰ੍ਹਵੀਂ ਅਨੁਸੂਚੀ ਜੋੜੀ ਗਈ ਸੀਗੀ। ਸਾਰਾ ਕੁਛ ਕਰਵਾ ਕੇ ਗਿਆ ਹੋਇਆ। ਹੁਣ ਕਿ ਸੱਤਵੀਂ ਅਨੁਸੂਚੀ ਦੇ ਵਿੱਚ ਕੀ ਆ ਜਾਂਦਾ? ਸੱਤਵੀਂ ਅਨੁਸੂਚੀ ਦੇ ਵਿੱਚ ਆ ਜਾਂਦੀਆਂ ਆਪਣੀਆਂ ਲਿਸਟਾਂ। ਕਿਹੜੀ ਯੂਨੀਅਨ ਲਿਸਟ? ਜਿਹਤੇ ਓਨਲੀ ਸੈਂਟਰ ਸਰਕਾਰ ਫੈਸਲੇ ਬਣਾਉਂਦੀ ਹੈ। ਸਟੇਟ ਜਿਹਤੇ ਸਿਰਫ ਸਟੇਟ ਸਰਕਾਰ ਫੈਸਲੇ ਬਣਾਉਂਦੀ ਹੈ। ਕਨਕਰੈਂਟ ਲਿਸਟ ਜਿੱਥੇ ਸੈਂਟਰ ਸਰਕਾਰ ਅਤੇ ਸਟੇਟ ਸਰਕਾਰ ਮਿਲ ਕੇ ਫੈਸਲੇ ਬਣਾਉਂਦੀ ਹੈ, ਉਹਨੂੰ ਕਨਕਰੈਂਟ ਲਿਸਟ ਕਹਿ ਦਿੰਦੇ ਆ, ਠੀਕ ਹੈ ਜੀ। ਚਲੋ, ਤੁਸੀਂ ਨਾਂ ਸੁਣਿਆ ਹੋਣਾ I S I S. ਫਿਲਮਾਂ ਦੇਖਦੇ ਜਿਹੜੇ ਬੱਚੇ ਬਹੁਤ, ਮੈਂ ਫਿਲਮਾਂ ਬਹੁਤ ਦੇਖਦਾ ਗਾ, ਉਹ 'ਚ ਤੁਸੀਂ ਸੁਣਿਆ ਹੋਣਾ I S I S. I S I S ਦਾ ਕੰਮ ਹੈਗਾ। ਇੱਕ ਫਿਲਮ ਆਈ ਸੀ ਫਰੀਲੈਂਸਰ, ਹੁਣੇ ਫਰੀਲੈਂਸਰ ਮੂਵੀ ਆਈ ਸੀ, ਬਹੁਤ ਜ਼ਿਆਦਾ ਸੋਹਣੀ ਮੂਵੀ ਹੈ ਫਰੀਲੈਂਸਰ। ਉਹ I S I S 'ਤੇ ਬਣਾਈ ਗਈ ਹੈ। ਅਮਰੀਕਾ ਦਾ ਵੀ I S I S 'ਤੇ ਬਹੁਤ ਕੰਟਰੋਲ ਹੈਗਾ ਕਿ ਉਹਨੂੰ ਦਬਣ ਦੀ ਕੋਸ਼ਿਸ਼ ਕਰਦਾ ਅਮਰੀਕਾ, ਠੀਕ ਹੈ ਜੀ। ਇਹਦੀ ਫੁੱਲ ਫਾਰਮ ਕੀ ਹੈ? Islamic State Iraq and Syria, Islamic State Iraq and Syria. ਸਭ ਤੋਂ ਪਿਛਲੇ ਵਾਰ ਜੇਕਰ ਰਿਕਾਰਡ ਦੇਖੀਏ, ਸਭ ਤੋਂ ਜ਼ਿਆਦਾ ਡਿਸਟਰਬੈਂਸ ਕੰਟਰੀ ਹੈ ਜਿਹੜੀ ਉਹ ਸੀਰੀਆ ਮੰਨੀ ਗਈ ਹੈ, ਠੀਕ ਹੈ ਜੀ। ਤਾਂ ਇਹ ਨੰਬਰ ਗਿਆਰ੍ਹਵੇਂ ਦਾ ਆਪਣਾ ਆ ਜਾਊਗਾ, ਏ ਨੰਬਰ ਆਪਸ਼ਨ ਆਪਣਾ ਬਿਲਕੁਲ ਸਹੀ ਆਨਸਰ ਹੈ ਪ੍ਰਸ਼ਨ ਦਾ, ਠੀਕ ਹੈ ਜੀ। ਚਲੋ, ਕਹਿੰਦੇ ਦੁਨੀਆ ਦਾ ਸਭ ਤੋਂ ਗਰਮ ਸਥਾਨ ਕਿਹੜਾ ਹੈਗਾ? ਦੇਖੋ ਜੀ, ਜੈਸਲਮੇਰ ਤਾਂ ਕੱਟ ਦੋ ਪਹਿਲੇ, ਠੀਕ ਹੈ ਜੀ। ਅਤੇ ਤਹਿਰੀਨ ਇਰਾਨ ਦੀ ਰਾਜਧਾਨੀ, ਇਹ ਤਾਂ ਮੈਂ ਕਦੇ ਸੁਣੀ ਨਹੀਂ ਹੈਗੀ, ਨਾ ਮੈਂ ਕਦੇ ਆ ਸੁਣਿਆ ਹੈਗਾ। ਮੈਂ ਸੁਣਿਆ ਅਜੀਜੀਆ ਲੀਬੀਆ, ਮੈਂ ਸੁਣਿਆ ਅਜੀਜੀਆ ਲੀਬੀਆ। ਤਾਂ ਆਪਣਾ ਜਿਹੜੇ ਪ੍ਰਸ਼ਨ ਦਾ ਸਹੀ ਆਨਸਰ ਹੈਗਾ ਉਹ ਇਹਦੇ ਵਿੱਚ ਆ ਜਾਊਗਾ ਅਜੀਜੀਆ ਲੀਬੀਆ। ਡੀ ਨੰਬਰ ਆਪਸ਼ਨ ਆਪਣਾ ਬਿਲਕੁਲ ਸਹੀ ਅਤੇ ਐਕੂਰੇਟ ਆਨਸਰ ਹੈ ਪ੍ਰਸ਼ਨ ਦਾ, ਠੀਕ ਹੈ ਜੀ। ਚਲੋ, ਥੱਲੇ ਲਿਖੀ ਵੀ ਡਿਟੇਲ ਇਹਦੇ ਬਾਰੇ ਗੱਲ। ਧਰਤੀ 'ਤੇ ਸਭ ਤੋਂ ਗਰਮ ਸਥਾਨ ਡੈਥ ਵੈਲੀ ਕੈਲੀਫੋਰਨੀਆ ਦੇ ਵਿੱਚ ਫਰੈਂਸਿਸ ਕਰੀਕ ਹੈ, ਜਿੱਥੇ ਦਸ ਜੁਲਾਈ ਉੱਨੀ ਸੌ ਤੇਰ੍ਹਾਂ ਨੂੰ ਛਪੰਜਾ ਪੁਆਇੰਟ ਸੱਤ ਡਿਗਰੀ ਸੈਲਸੀਅਸ ਦਾ ਤਾਪਮਾਨ ਦਰਜ ਕੀਤਾ ਗਿਆ ਸੀਗਾ। ਇਹ ਤਾਂ ਕਿਹਾ ਰਾਜੇ ਇਹਨਾਂ ਨੇ ਦੁਨੀਆ ਦਾ ਸਭ ਤੋਂ ਗਰਮ ਸਥਾਨ, ਠੀਕ ਹੈ ਜੀ, ਦੁਨੀਆ ਦਾ। ਇਹ ਰਾਜੇ ਇੱਕ ਵਾਰੀ ਇਹਨਾਂ ਨੇ ਲੱਭਿਆ ਸੀਗਾ, ਤਾਂ ਕਰਕੇ ਇਹਨੂੰ ਕਹਿ ਦਿੰਦੇ ਆ, ਠੀਕ ਹੈ। ਵੈਸੇ ਆਪਣਾ ਜਿਹੜਾ ਸਹੀ ਹੈਗਾ ਉਹ ਡੀ ਨੰਬਰ ਆਪਸ਼ਨ ਹੈ, ਉਹ ਤੁਹਾਨੂੰ ਮੈਂ ਨੌਲੇਜ ਵਾਸਤੇ ਲਿਖਿਆ, ਇਹ ਚੀਜ਼ ਯਾਦ ਨਹੀਂ ਕਰਨੀ ਹੈਗੀ ਤੁਸੀਂ। ਇਸ ਤੋਂ ਬਾਅਦ ਆਹ ਮੇਰੇ ਹਿਸਾਬ ਦੇ ਨਾ ਜਿਵੇਂ ਅਲੱਗ ਤੋਂ ਚੀਜ਼ ਆ ਗਈ, ਫੇਮਸ ਪਲੇਸ ਆ ਜਿਹੜੇ ਆਪਣੇ ਇੰਡੀਆ ਦੇ, ਉਹਨਾਂ ਬਾਰੇ ਗੱਲ ਕਰ ਲੈਂਦੇ ਹਾਂ। ਚਲੋ, ਇਹ ਕਿਸੇ ਹੋਰ ਪ੍ਰਸ਼ਨ ਦਾ ਆਨਸਰ ਹੋਊਗਾ ਜਿਹੜਾ ਵਿੱਚ ਇਹਦੇ ਟਾਈਪ ਹੋ ਗਿਆ। ਚਲੋ, ਦਾਰਜਲਿੰਗ ਨੂੰ ਕੀ ਕਿਹਾ ਜਾਂਦਾ ਜੀ? ਦਾਰਜਲਿੰਗ ਨੂੰ ਕੀ ਕਿਹਾ ਜਾਂਦਾ ਹੈਗਾ? ਦਾਰਜਲਿੰਗ ਨੂੰ ਕਿਹਾ ਜਾਂਦਾ ਦਾ ਕਿਊਨ ਆਫ the ਹਿੱਲ। ਪਹਾੜੀਆਂ ਦੀ ਰਾਣੀ ਕਿਹਨੂੰ ਕਿਹਾ ਜਾਂਦਾ? ਦਾਰਜਲਿੰਗ ਨੂੰ। Dhanbad coal capital of India Jharkhand ਦੇ ਵਿੱਚ। ਇੱਕ ਜ਼ਰੂਰ ਯਾਦ ਕਰ ਲਓ, ਦਾਰਜਲਿੰਗ ਵੈਸਟ ਬੰਗਾਲ ਦੇ ਵਿੱਚ ਆ ਗਿਆ, ਧਨਬਾਦ ਝਾਰਖੰਡ ਦੇ ਵਿੱਚ ਆ ਗਿਆ, ਦਿਬਰੂਗੜ੍ਹ ਆ ਜਿਹੜਾ ਇਹ ਅਸਾਮ ਦੇ ਵਿੱਚ ਆ ਗਿਆ। ਇਹਨੂੰ ਟੀ ਸਿਟੀ ਆਫ ਚਾਹ ਦੀ ਸਿਟੀ ਕਿਹਾ ਜਾਂਦਾ ਭਾਰਤ ਦੀ। ਗਾਂਧੀ ਨਗਰ ਗੁਜਰਾਤ ਦੀ ਰਾਜਧਾਨੀ ਹੈ, ਇਹਨੂੰ ਗ੍ਰੀਨ ਸਿਟੀ ਕਿਹਾ ਜਾਂਦਾ ਹੈਗਾ। ਗੁੰਟੂਰ ਇਹ ਆਂਧਰਾ ਪ੍ਰਦੇਸ਼ ਦੇ ਵਿੱਚ, ਇਹਨੂੰ ਸਿਟੀ ਆਫ ਚੈਲਿਸ ਚਿਲੀਸ ਕਿਹਾ ਜਾਂਦਾ ਹੈਗਾ। ਠੀਕ ਹੈ ਜੀ। ਗੁਹਾਟੀ ਅਸਾਮ ਦੇ ਵਿੱਚ ਆ ਜਾਂਦੀ, ਇਹਨੂੰ gateway of North East India, gateway of ਉੱਤਰੀ ਪੂਰਬੀ ਇੰਡੀਆ ਦਾ ਗੇਟ ਕਿਹਾ ਜਾਂਦਾ ਗੁਹਾਟੀ ਅਸਾਮ ਨੂੰ। ਹੈਦਰਾਬਾਦ ਦੀ ਰਾਜਧਾਨੀ ਤੇਲੰਗਾਨਾ, ਸਿਟੀ ਆਫ ਪਰਲ, ਪਰਲ ਮੀਨ ਹੁੰਦਾ ਮੋਤੀ, ਮੋਤੀਆਂ ਦੀ ਸਿਟੀ। ਜੈਪੁਰ ਰਾਜਸਥਾਨ ਪਿੰਕ ਸਿਟੀ ਕਿਹਾ ਜਾਂਦਾ ਹੈਗਾ। ਜੈਸਲਮੇਰ ਰਾਜਸਥਾਨ ਦੇ ਵਿੱਚ ਗੋਲਡਨ ਸਿਟੀ, ਗੋਲਡਨ ਸਿਟੀ ਤਾਂ ਕਿਹਾ ਜਾਂਦਾ ਇੱਥੇ ਸਾਰੇ ਦੇ ਘਰਾਂ ਦੇ ਗੋਲਡਨ ਵਰਗੇ ਰੰਗ ਕਰੇ ਆ, ਪੱਥਰ ਪੁੱਥਰ ਗੋਲਡਨ ਹੀ ਵਰਤਦੇ ਆ ਇਹ। ਜਮਸ਼ੇਦਪੁਰ ਝਾਰਖੰਡ ਦੇ ਵਿੱਚ ਇਹਨੂੰ ਸਟੀਲ ਸਿਟੀ ਆਫ ਇੰਡੀਆ ਕਿਹਾ ਜਾਂਦਾ ਹੈਗਾ। ਜੋਧਪੁਰ ਰਾਜਸਥਾਨ ਦੇ ਵਿੱਚ ਆ ਗਿਆ, ਇਹਨੂੰ ਬਲੂ ਸਿਟੀ ਕਿਹਾ ਜਾਂਦਾ ਕਿਉਂਕਿ ਇੱਥੇ ਜਿੰਨੇ ਵੀ ਘਰ ਆ ਉਹਨਾਂ ਸਾਰਿਆਂ ਦੇ ਬਲੂ ਰੰਗ ਕੀਤਾ ਹੋਇਆ ਹੈਗਾ। ਕਾਲੀਨੰਦਾ ਆਂਧਰਾ ਪ੍ਰਦੇਸ਼ ਦੇ ਵਿੱਚ ਆ ਜਾਂਦਾ, ਸਿਟੀ ਆਫ ਕਾਜਾ ਕਿਹਾ ਜਾਂਦਾ ਇਹਨੂੰ। ਇਸ ਤੋਂ ਬਾਅਦ ਕਾਨਪੁਰ ਯੂਪੀ ਦੇ ਵਿੱਚ ਆ ਜਾਂਦਾ ਗਾ, ਇਹਨੂੰ ਕਿਹਾ ਜਾਂਦਾ leather city of India, ਮੋ ਵੈਰੀ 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 ਇੰਪੋਰਟੈਂਟ ਹੈ ਲੈਣਾ। ਕਸ਼ਮੀਰ ਜੰਮੂ ਕਸ਼ਮੀਰ ਸ਼੍ਰੀਨਗਰ ਦੀ ਰਾਜਧਾਨੀ ਹੈ, ਠੀਕ ਹੈ ਜੀ। ਅਤੇ Switzerland of India. California of Punjab ਕਿਹਨੂੰ ਕਿਹਾ ਜਾਂਦਾ? ਅਬੋਹਰ ਨੂੰ। ਕੈਲੀਫੋਰਨੀਆ ਆਫ ਪੰਜਾਬ ਅਬੋਹਰ ਨੂੰ ਅਤੇ ਸਵਿਟਜ਼ਰਲੈਂਡ ਆਫ ਇੰਡੀਆ ਕਸ਼ਮੀਰ ਨੂੰ। ਇਸ ਤੋਂ ਬਾਅਦ ਕੋਚੀ ਕੇਰਲਾ ਦੇ ਵਿੱਚ ਆ ਜਾਂਦਾ, ਕਿਊਨ ਆਫ ਅਰੇਬੀਆ ਸੀਗੀ। Kolhapur Maharashtra, city of wrestler. Kolkata West Bengal ਦੀ ਰਾਜਧਾਨੀ ਹੈ, ਪਹਿਲਾਂ ਇਹਨੂੰ ਕਲਕੱਤਾ ਕਿਹਾ ਜਾਂਦਾ ਸੀ, ਬਾਅਦ ਵਿੱਚ ਨਾਂ ਬਦਲ ਕੇ ਕੋਲਕਾਤਾ ਰੱਖਤਾ ਸੀ। ਇਹਨੂੰ ਸਿਟੀ ਆਫ ਜੋਏ ਜਾਂ ਕਲਚਰ ਕੈਪੀਟਲ ਆਫ ਇੰਡੀਆ ਕਿਹਾ ਜਾਂਦਾ ਗਾ। Last Kollam Kerala Prince of Arabia ਸੀ। ਠੀਕ ਹੈ ਜੀ। ਤਾਂ ਇਹਦੇ ਨਾਲ ਆਪਾਂ ਲਾਸਟ ਪ੍ਰਸ਼ਨ 'ਤੇ ਪਹੁੰਚ ਕੇ ਇਸ ਤੋਂ ਬਾਅਦ ਵੀਡੀਓ ਬੰਦ ਕਰਾਂਗੇ, ਠੀਕ ਹੈ ਜੀ, ਕਿਉਂਕਿ ਚੀਜ਼ਾਂ ਤੁਸੀਂ ਚੰਗੀ ਤਰ੍ਹਾਂ ਯਾਦ ਕਰ ਲੈਣੀਆਂ ਹੈਗੀਆਂ। ਕਹਿੰਦੇ ਜੀ ਉਹ ਕਿਹੜਾ ਪ੍ਰੈਜ਼ੀਡੈਂਟ ਹੈ ਜਿਹਦੀ ਡੈਥ ਉਹਦੇ ਆਫਿਸ ਦੇ ਵਿੱਚ ਹੀ ਹੋ ਗਈ ਸੀ? ਤੁਸੀਂ ਸਾਰੇ ਬੱਚਿਆਂ ਨੇ ਡਾਕਟਰ ਜ਼ਾਕਿਰ ਹੁਸੈਨ ਦਾ ਨਾਂ ਤਾਂ ਸੁਣਿਆ ਜੀ, ਸਾਰੇ ਬੱਚੇ ਨੂੰ ਪਤਾ ਕਿ ਡਾਕਟਰ ਜ਼ਾਕਿਰ ਹੁਸੈਨ ਦੀ ਜਿਹੜੀ ਡੈਥ ਹੈਗੀ ਉਹ ਆਫਿਸ ਦੇ ਵਿੱਚ ਹੋਈ ਸੀਗੀ, ਰਾਸ਼ਟਰਪਤੀ ਸੀ। ਪਰ ਇੱਕ ਹੋਰ ਸੀਗਾ ਫਖਰੁੱਦੀਨ ਅਲੀ ਅਹਿਮਦ, ਇਹਨਾਂ ਦੀ ਡੈਥ ਵੀ ਇਹਨਾਂ ਦੇ ਪ੍ਰੈਜ਼ੀਡੈਂਟ ਸੀ ਵੀ, ਇਹਨਾਂ ਦੀ ਡੈਥ ਵੀ ਇਹਨਾਂ ਦੇ ਦਫ਼ਤਰ ਦੇ ਵਿੱਚ ਹੀ ਹੋ ਗਈ ਸੀਗੀ, ਤਾਂ ਕਰਕੇ ਇਹਦਾ ਆਨਸਰ ਆ ਜਾਊਗਾ ਬਹੁਤ। ਹੁਣ ਪੇਪਰ ਦੇ ਵਿੱਚ ਇੱਕ ਪੰਗਾ ਇਹ ਪਿਆ ਸੀਗਾ ਥੋੜ੍ਹਾ ਟਾਈਮ ਪਹਿਲਾਂ, ਜ਼ਾਕਿਰ ਹੁਸੈਨ ਜਿਹੜਾ ਬੱਚਾ ਨੋਰਮਲ ਪੜ੍ਹ ਕੇ ਜਾਂਦਾ ਨਾ, ਜੀ ਕੇ ਨੋਰਮਲ ਆਪਾਂ ਪੜ੍ਹ ਲੈਂਦੇ ਹਾਂ ਜੀ, ਫਲਾਨਾ ਸੌਖੇ ਪ੍ਰਸ਼ਨ ਕਰਾਈ ਜਾਂਦਾ ਜੀ, ਦਾ ਉੱਤੇ ਲਿਖਿਆ ਪਿਆ ਹੁੰਦਾ ਵੀਹ ਪ੍ਰਸ਼ਨ ਕਰੋ ਜੀ, ਜੇ ਨਹੀਂ ਪੜ੍ਹੋਗੇ ਤਾਂ ਰੱਟ ਲਓ ਜੀ, ਪੱਕੇ ਆਉਣਗੇ ਜੀ, ਜੇ ਨਾ ਕਰਿਓ ਪੇਪਰ ਤਾਂ ਫੇਲ ਹੋ ਜਾਓਗੇ ਜੀ, ਧਮਕਾ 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 ਸੌ ਚੀਜ਼ਾਂ ਪੜ੍ਹਦੇ ਹੋ ਤੁਸੀਂ। ਉਹਨਾਂ 'ਚ ਉਹ ਕੀ ਕਰਦੇ ਹੁੰਦੇ ਰਾਜੇ, ਬੇਸਿਕ ਪ੍ਰਸ਼ਨ ਚੱਕ ਲੈਂਦਾ ਦਸ ਪੰਦਰਾਂ, ਉਹ ਟਾਈਮ ਗਿਆ ਉਹ ਪ੍ਰਸ਼ਨ ਵਾਲਾ ਜਿਹੜਾ ਤੁਸੀਂ ਪੜ੍ਹੀ ਜਾਂਦੇ ਹੋ ਨਾ ਕਿ ਹਾਂਜੀ ਫਲਾਨਾ ਕਰਵਾਈ ਜਾਂਦੇ ਸੌਖੇ, ਪੰਜਾਬ ਫਲਾਨਾ ਕੀ ਹੈ ਜੀ, ਧਮਕਾ ਕੀ ਹੈ, ਇੱਕ ਅੱਧੀ ਚੀਜ਼ ਕਰਕੇ ਬਹਿ ਜਾਂਦੇ ਹੋ, ਉਹ ਟਾਈਮ ਗਿਆ।
ਹੁਣ ਚੀਜ਼ਾਂ ਬਰੀਕੀ ਦੇ ਵਿੱਚ ਪੜ੍ਹਨ ਵਾਲੀਆਂ ਰਹਿ ਗਈਆਂ। ਹੁਣ ਜ਼ਾਕਿਰ ਹੁਸੈਨ ਤਾਂ ਬਹੁਤ ਨੂੰ ਪਤਾ ਸੀਗਾ, ਜਿਹੜੇ ਬੱਚੇ ਡੀਪਲੀ ਪੜ੍ਹ ਕੇ ਕਿਸੇ ਨੂੰ ਪਤਾ ਸੀ ਕਿ ਫਖਰੂਦੀਨ ਅਲੀ ਅਹਿਮਦ ਆ, ਉਹ ਆਨਸਰ ਲਾਏ। ਜਿਹੜੇ ਵਿੱਚ ਚੋਬਰ ਸੀਗੇ ਮੇਰੇ ਵਰਗੇ, ਜਿਨ੍ਹਾਂ ਨੇ ਪੜ੍ਹਿਆ ਵਾ ਸੀ ਇਕੱਲਾ ਸੌਖਾ ਕਿ ਜ਼ਾਕਿਰ ਹੁਸੈਨ ਹੀ ਮਰਿਆ ਯਾਰ ਇਕੱਲਾ ਦਫ਼ਤਰ ਦੇ ਵਿੱਚ, ਉਹ ਨਨ ਆਫ ਦਾ ਲਾਏ। ਠੀਕ ਹੈ, ਤਾਂ ਕਿਉਂਕਿ ਪੇਪਰ ਦੇ ਵਿੱਚ ਰਾਜੇ ਆਪਾਂ ਨੂੰ ਇੱਕ ਇੱਕ ਪੁਆਇੰਟ ਕੀਮਤੀ ਹੁੰਦਾ, ਆਪਣਾ ਇੱਕ ਇੱਕ ਪੁਆਇੰਟ। ਠੀਕ ਹੈ, ਤਾਂ ਇੱਕ ਇੱਕ ਪੁਆਇੰਟ ਦੇ ਵਿੱਚੋਂ ਬੱਚਾ ਪਾਸ ਹੁੰਦਾ, ਇੱਕ ਪੁਆਇੰਟ ਦੇ ਨਾਲ ਬੱਚਾ ਫੇਲ ਹੁੰਦਾ, ਉਹ ਚੀਜ਼ਾਂ ਸਾਰੀਆਂ ਦੇਖਣੀਆਂ ਪੈਂਦੀਆਂ ਹੁੰਦੀਆਂ। ਠੀਕ ਹੈ ਜੀ, ਅਤੇ ਇਹਨਾਂ ਨਾਲ ਅੱਜ ਆਪਣੇ ਲੈਕਚਰ ਦੀ ਸਮਾਪਤੀ ਹੁੰਦੀ ਹੈ। ਜਿੰਨਾ ਵੀਡੀਓ ਨੂੰ ਲਾਈਕ ਕਰੋਗੇ, ਜਿੰਨਾ ਵੀਡੀਓ ਨੂੰ ਸ਼ੇਅਰ ਕਰੋਗੇ, ਜਿੰਨਾ ਬੱਚਿਆਂ ਨੂੰ ਦੱਬ ਕੇ ਸਬਸਕ੍ਰਾਈਬ ਕਰੋਗੇ, ਉਨੀ ਤੁਹਾਡਾ ਫਾਇਦਾ, ਉਨੀ ਤੁਹਾਨੂੰ ਮੈਂ ਚੀਜ਼ਾਂ ਨਵੀਆਂ ਤੋਂ ਨਵੀਆਂ ਪ੍ਰੋਵਾਈਡ ਕਰਵਾਊਂਗਾ। ਧੰਨਵਾਦ।